ਕਰ ਲਿਆ। ਪਰ ਉਦੋਂ ਇੱਕ ਵਿਚਾਰ ਹੁੰਦੀ ਸੀ ਵੀ ਜਿਹੜੇ ਰਿਸ਼ਤੇ ਹੁੰਦੇ ਸੀ, ਉਹ ਬੜੀ ਥੋੜੀ ਉਮਰ ਦੇ ਵਿੱਚ ਹੋ ਜਾਇਆ ਕਰਦੇ ਸੀ। ਜੇ ਗੁਰੂ ਨਾਨਕ ਸਾਹਿਬ ਤੋਂ ਵੀ ਪਹਿਲਾਂ ਵੇਖਿਓ ਤਾਂ ਬਾਲ ਵਿਵਾਹ ਦੀ ਰੀਤੀ ਹੁੰਦੀ ਸੀ ਵੀ ਬਚਪਨ ਦੇ ਵਿੱਚ ਵਿਵਾਹ ਹੋ ਜਾਂਦਾ ਸੀ ਤੇ ਜਦੋਂ ਜੋਬਨ ਆਉਂਦਾ ਸੀ ਉਦੋਂ ਫਿਰ ਜਾ ਕੇ ਮੁਕਲਾਵਾ ਦਿੱਤਾ ਜਾਂਦਾ ਸੀ। ਜਿਹੜੀ ਵਿਵਾਹ ਦੀ ਸ਼ਾਦੀ ਦੀ ਰੀਤੀ ਉਹ ਬਚਪਨ ਦੇ ਵਿੱਚ ਹੋ ਜਾਂਦੀ ਸੀ ਬੱਚਿਆਂ ਦੀ, ਮੁਕਲਾਵਾ ਜਵਾਨੀ ਪਹਿਰ ਦੇ ਵਿੱਚ ਹੁੰਦਾ ਸੀ। ਗੁਰੂ ਨਾਨਕ ਸਾਹਿਬ ਦੀ ਜਿਹੜੀ ਸ਼ਾਦੀ ਉਹ ਵੀ ਬਹੁਤ ਘੱਟ ਉਮਰ ਦੇ ਵਿੱਚ, ਪਰ ਉਦੋਂ ਬਾਲ ਵਿਵਾਹ ਨਹੀਂ ਸੀ ਹੁੰਦਾ। ਜਦੋਂ ਰਿਸ਼ਤੇ ਦੀ ਵਿਚਾਰ ਚੱਲੀ ਹੈ, ਗੁਰੂ ਨਾਨਕ ਸਾਹਿਬ ਦੀ ਵੱਡੀ ਨੌਕਰੀ ਹੈ ਤੇ ਇੱਕਦਮ ਛੱਡ ਕੇ ਤਲਵੰਡੀ ਨਹੀਂ ਜਾ ਸਕਦੇ। ਇਸ ਕਰਕੇ ਇਹ ਵਿਉਂਤ ਬਣਾਈ ਗਈ ਵੀ ਸਾਰਾ ਕੁੜਮ ਕਬੀਲਾ ਸਾਕ ਸੰਬੰਧੀ ਸੁਲਤਾਨਪੁਰ ਲੋਧੀ ਆਉਣਗੇ ਤੇ ਸੁਲਤਾਨਪੁਰ ਲੋਧੀ ਹੀ ਵਿਵਾਹ ਕਾਰਜ ਕੀਤੇ ਜਾਣਗੇ। ਗੁਰੂ ਨਾਨਕ ਸਾਹਿਬ ਦੀ ਜੰਝ ਜਾਵੇਗੀ ਸੁਲਤਾਨਪੁਰ ਲੋਧੀ ਤੋਂ ਬਟਾਲੇ। ਇਤਿਹਾਸ ਲਿਖਦਾ ਏ ਕਵੀ ਸੰਤੋਖ ਸਿੰਘ ਚੂੜਾਮਣੀ, ਤਲਵੰਡੀ ਤੋਂ ਬਾਬਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਇਹਨਾਂ ਦੇ ਤਾਇਆ ਜੀ ਸਨ ਬਾਬਾ ਲਾਲੂ ਜੀ। ਗੁਰੂ ਨਾਨਕ ਸਾਹਿਬ ਦਾ ਬੜਾ ਪਰਮ ਮਿੱਤਰ ਸੀ ਚੌਧਰੀ ਰਾਏ ਬੁਲਾਰ, ਜਿਹੜਾ ਦਸ ਪਿੰਡਾਂ ਤੇ ਚੌਧਰ ਕਰਦਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਨਕਾ ਪਰਿਵਾਰ ਪਿੰਡ ਚਾਹਲ ਬਰਕੀ ਦੇ ਨੇੜੇ, ਉੱਥੋਂ ਇਹਨਾਂ ਦਾ ਨਾਨਕਾ ਪਰਿਵਾਰ ਆਏ ਆ। ਇਹਨਾਂ ਦੇ ਨਾਨਾ ਜੀ ਬਾਬਾ ਕ੍ਰਿਸ਼ਨਾ ਜੀ, ਨਾਨੀ ਬੀਬੀ ਭਰਾਈ ਜੀ, ਇਹਨਾਂ ਦੇ ਮਾਮਾ ਜੀ ਭਾਈ ਰਾਮਾ ਜੀ। ਇਹ ਪੂਰਾ ਪਰਿਵਾਰ ਹੈ ਜਿਹੜਾ ਸਕੇ ਸੰਬੰਧੀ ਇਥੋਂ ਤੱਕ ਉਸ ਵਕਤ ਬੜੇ ਹੀ ਸੰਨਿਆਸੀ ਸੰਤ ਸਾਧੂ ਮਹਾਤਮਾ, ਬੜਾ ਭਾਰਾ ਇਕੱਠ ਸੀ ਜਿਹੜਾ ਸੁਲਤਾਨਪੁਰ ਲੋਧੀ ਹੋਇਆ। ਨਵਾਬ ਦੌਲਤ ਖਾਨ ਵੀ ਇਸ ਵੀ ਸ਼ਾਦੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਵਿਵਾਹ ਕਾਰਜਾਂ ਦੇ ਵਿੱਚ ਸ਼ਾਮਲ ਹੋਇਆ। ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਾਦੀ ਦਾ ਦਿਨ ਮੁਕਰਰ ਹੋ ਗਿਆ, ਸੁਲਤਾਨਪੁਰ ਲੋਧੀ ਦੇ ਵਿੱਚ ਜਿਵੇਂ ਇੱਕ ਪੁਰਬ ਮਨਾਇਆ ਜਾਂਦਾ ਏ, ਐਦਾਂ ਖੁਸ਼ੀਆਂ ਸਨ। ਦਿਲਾਂ ਦਾ ਪਾਤਸ਼ਾਹ ਹੈ ਗੁਰੂ ਨਾਨਕ ਦੇਵ ਮਹਾਰਾਜ, ਉਹਦੀ ਸ਼ਾਦੀ ਹੋ ਰਹੀ ਹੈ। ਕਿਸੇ ਵੀ ਘਰ ਦੇ ਵਿੱਚ ਹੋਵੇ, ਜਦੋਂ ਕਿਸੇ ਬੱਚੇ ਦਾ ਵਿਵਾਹ ਹੁੰਦਾ ਏ ਤੇ ਘਰ ਦੇ ਵਿੱਚ ਬੜੀ ਰੌਣਕ ਹੁੰਦੀ ਹੈ। ਪਰ ਜਿਹੜਾ ਹੁਣ ਵਿਵਾਹ ਹੋਣ ਲੱਗਿਆ ਏ ਕਿਸੇ ਆਮ ਬਾਲਕ ਦਾ ਨਹੀਂ, ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਦਾ ਹੋ ਰਿਹਾ ਹੈ। ਤੇ ਸੁਲਤਾਨਪੁਰ ਲੋਧੀ ਦੇ ਵਿੱਚ ਰੌਣਕਾਂ ਸਨ, ਬਾਜ਼ਾਰਾਂ ਦੀ ਸ਼ਾਨ ਹੀ ਵੱਖਰੀ ਸੀ। ਮੈਂ ਜਿਵੇਂ ਪਹਿਲਾਂ ਦੱਸਿਆ ਏ, ਅਠਾਰਾਂ ਤੋਂ ਵੀਹ ਬਾਜ਼ਾਰਾਂ ਦੀ ਗਿਣਤੀ ਹੈ।
ਇੱਕ ਇਤਿਹਾਸਕਾਰ ਨੇ ਬੱਤੀ ਬਾਜ਼ਾਰਾਂ ਦਾ ਵੀ ਜ਼ਿਕਰ ਕਰਿਆ ਵੀ ਸੁਲਤਾਨਪੁਰ ਲੋਧੀ ਦੇ ਬੱਤੀ ਬਾਜ਼ਾਰ ਸਨ।
ਇੱਕ ਇਤਿਹਾਸਕਾਰ ਨੇ ਬੱਤੀ ਬਾਜ਼ਾਰਾਂ ਦਾ ਵੀ ਜ਼ਿਕਰ ਕਰਿਆ ਵੀ ਸੁਲਤਾਨਪੁਰ ਲੋਧੀ ਦੇ ਬੱਤੀ ਬਾਜ਼ਾਰ ਸਨ।
ਬੜੀ ਹੀ ਰੌਣਕ ਹੈ ਸਾਰੇ ਪਾਸੇ, ਕਿਉਂਕਿ ਬਾਹਰਲੇ ਨਗਰਾਂ ਤੋਂ ਵੀ ਲੋਕ ਆ ਰਹੇ ਨੇ।
ਬੜੀ ਹੀ ਰੌਣਕ ਹੈ ਸਾਰੇ ਪਾਸੇ, ਕਿਉਂਕਿ ਬਾਹਰਲੇ ਨਗਰਾਂ ਤੋਂ ਵੀ ਲੋਕ ਆ ਰਹੇ ਨੇ।
ਗੁਰੂ ਨਾਨਕ ਸਾਹਿਬ ਦੇ ਅੰਗ ਸਾਕ ਬੜੇ ਸਾਧੂ ਸੰਤ, ਤੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਨਵਾਬ ਦੌਲਤ ਖਾਨ ਕਰ ਰਿਹਾ।
ਗੁਰੂ ਨਾਨਕ ਸਾਹਿਬ ਦੇ ਅੰਗ ਸਾਕ ਬੜੇ ਸਾਧੂ ਸੰਤ, ਤੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਨਵਾਬ ਦੌਲਤ ਖਾਨ ਕਰ ਰਿਹਾ।
ਜਦੋਂ ਸਾਰਾ ਇਹ ਕਾਰਜ ਹੋ ਗਿਆ ਏ ਤੇ ਉਹ ਰੀਤੀਆਂ ਜਿਹੜੀਆਂ ਪਹਿਲ ਨਿਭਾਈਆਂ ਜਾਣੀਆਂ ਨਿਭਾਈਆਂ ਗਈਆਂ।
ਜਦੋਂ ਸਾਰਾ ਇਹ ਕਾਰਜ ਹੋ ਗਿਆ ਏ ਤੇ ਉਹ ਰੀਤੀਆਂ ਜਿਹੜੀਆਂ ਪਹਿਲ ਨਿਭਾਈਆਂ ਜਾਣੀਆਂ ਨਿਭਾਈਆਂ ਗਈਆਂ।
ਸੁਭਾਵਿਕ ਗੱਲ ਹੈ, ਅੱਜ ਤੱਕ ਦਾ ਜਿਹੜਾ ਪੰਧ ਸੀ,
ਸੁਭਾਵਿਕ ਗੱਲ ਹੈ, ਅੱਜ ਤੱਕ ਦਾ ਜਿਹੜਾ ਪੰਧ ਸੀ,
ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਭੈਣ ਦੇ ਘਰ ਰਹੇ ਸੀ, ਪਰ ਹੁਣ ਉਹਨਾਂ ਨੇ ਆਪਣਾ ਗ੍ਰਸਤ ਜੀਵਨ ਸ਼ੁਰੂ ਕਰਨਾ ਸੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਭੈਣ ਦੇ ਘਰ ਰਹੇ ਸੀ, ਪਰ ਹੁਣ ਉਹਨਾਂ ਨੇ ਆਪਣਾ ਗ੍ਰਸਤ ਜੀਵਨ ਸ਼ੁਰੂ ਕਰਨਾ ਸੀ।
ਉਹਨਾਂ ਨੇ ਆਪਣੀ ਧਰਮ ਸੁਪਤਨੀ ਦੇ ਨਾਲ ਰਹਿਣਾ ਏ, ਇਸ ਕਰਕੇ ਉਹਨਾਂ ਨੇ ਆਪਣਾ ਇੱਕ ਵੱਖਰਾ ਘਰ ਬਣਾਇਆ ਸੀ।
ਉਹਨਾਂ ਨੇ ਆਪਣੀ ਧਰਮ ਸੁਪਤਨੀ ਦੇ ਨਾਲ ਰਹਿਣਾ ਏ, ਇਸ ਕਰਕੇ ਉਹਨਾਂ ਨੇ ਆਪਣਾ ਇੱਕ ਵੱਖਰਾ ਘਰ ਬਣਾਇਆ ਸੀ।
ਬੇਬੇ ਨਾਨਕੀ ਦੇ ਘਰ ਤੋਂ ਜਦੋਂ ਤੁਸੀਂ ਕਦੇ ਸੁਲਤਾਨਪੁਰ ਲੋਧੀ ਜਾਂਦੇ ਹੋ ਨਾ, ਜਿੱਥੇ ਬੇਬੇ ਨਾਨਕੀ ਦਾ ਘਰ ਹੈ, ਉਹ ਪਾਵਨ ਸਥਾਨ ਤੋਂ ਤਕਰੀਬਨ ਥੋੜਾ ਅੱਧਾ ਕੁ ਮੀਲ ਦੀ ਵਿੱਥ ਹੈ।
ਬੇਬੇ ਨਾਨਕੀ ਦੇ ਘਰ ਤੋਂ ਜਦੋਂ ਤੁਸੀਂ ਕਦੇ ਸੁਲਤਾਨਪੁਰ ਲੋਧੀ ਜਾਂਦੇ ਹੋ ਨਾ, ਜਿੱਥੇ ਬੇਬੇ ਨਾਨਕੀ ਦਾ ਘਰ ਹੈ, ਉਹ ਪਾਵਨ ਸਥਾਨ ਤੋਂ ਤਕਰੀਬਨ ਥੋੜਾ ਅੱਧਾ ਕੁ ਮੀਲ ਦੀ ਵਿੱਥ ਹੈ।
ਬਾਜ਼ਾਰ ਦੇ ਅੰਦਰੇ, ਸ਼ਹਿਰ ਦੇ ਅੰਦਰੇ ਦੂਜਾ ਇੱਕ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪੁਰਾਤਨ ਘਰ ਹੈ।
ਬਾਜ਼ਾਰ ਦੇ ਅੰਦਰ, ਸ਼ਹਿਰ ਦੇ ਅੰਦਰ ਦੂਜਾ ਇੱਕ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪੁਰਾਤਨ ਘਰ ਹੈ।
ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਸਾਹਿਬ ਵਾਲੇ, ਉਹਨਾਂ ਨੇ ਸੇਵਾ ਕਰਾਈ ਹੈ।
ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਸਾਹਿਬ ਵਾਲੇ, ਉਹਨਾਂ ਨੇ ਸੇਵਾ ਕਰਾਈ ਹੈ।
ਹੁਣ ਨਿਸ਼ਾਨਦੇਹੀ ਤੇ ਪਹਿਲਾਂ ਵੀ ਹੋ ਚੁੱਕੀ ਸੀ ਵੀ ਇੱਥੇ ਗੁਰੂ ਨਾਨਕ ਸਾਹਿਬ ਦਾ ਘਰ ਸੀ ਤੇ ਉੱਥੇ ਪਾਵਨ ਸਥਾਨ ਬਣਿਆ ਹੋਇਆ ਸੀ।
ਹੁਣ ਨਿਸ਼ਾਨਦੇਹੀ ਤੇ ਪਹਿਲਾਂ ਵੀ ਹੋ ਚੁੱਕੀ ਸੀ ਵੀ ਇੱਥੇ ਗੁਰੂ ਨਾਨਕ ਸਾਹਿਬ ਦਾ ਘਰ ਸੀ ਤੇ ਉੱਥੇ ਪਾਵਨ ਸਥਾਨ ਬਣਿਆ ਹੋਇਆ ਸੀ।
ਪਰ ਪਿਛਲੇ ਸਮੇਂ ਦੇ ਦੌਰਾਨ ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ,
ਪਰ ਪਿਛਲੇ ਸਮੇਂ ਦੇ ਦੌਰਾਨ ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ,
ਉਦੋਂ ਉਹਨਾਂ ਨੇ ਮੁੜ ਕਾਰ ਸੇਵਾ ਆਰੰਭ ਕੀਤੀ ਵੀ ਆਪਾਂ ਇਹ ਸਥਾਨ ਦੀ ਸੇਵਾ ਕਰਾਈਏ, ਵੀ ਥੋੜਾ ਹੋਰ ਇਹਨੂੰ ਵੱਡਾ ਤੇ ਆਲੀਸ਼ਾਨ ਸਥਾਨ ਬਣਾ ਦਈਏ।
ਉਦੋਂ ਉਹਨਾਂ ਨੇ ਮੁੜ ਕਾਰ ਸੇਵਾ ਆਰੰਭ ਕੀਤੀ ਵੀ ਆਪਾਂ ਇਹ ਸਥਾਨ ਦੀ ਸੇਵਾ ਕਰਾਈਏ, ਵੀ ਥੋੜਾ ਹੋਰ ਇਹਨੂੰ ਵੱਡਾ ਤੇ ਆਲੀਸ਼ਾਨ ਸਥਾਨ ਬਣਾ ਦਈਏ।
ਗੁਰੂ ਨਾਨਕ ਸਾਹਿਬ ਦਾ ਪੁਰਾਤਨ ਸਥਾਨ ਹੈ ਇੱਥੇ, ਵੀ ਉਹ ਇੱਥੇ ਰਹਿੰਦੇ ਰਹੇ ਨੇ।
ਗੁਰੂ ਨਾਨਕ ਸਾਹਿਬ ਦਾ ਪੁਰਾਤਨ ਸਥਾਨ ਹੈ ਇੱਥੇ, ਵੀ ਉਹ ਇੱਥੇ ਰਹਿੰਦੇ ਰਹੇ ਨੇ।
ਜਦੋਂ ਨੀਹਾਂ ਪੱਟਣ ਲੱਗੇ, ਇਤਿਹਾਸ ਲਿਖਦਾ ਏ, ਉਹ ਨੀਹਾਂ ਦੇ ਵਿੱਚੋਂ ਉਹ ਪੁਰਾਤਨ ਕਮਰੇ ਵੀ ਨਿਕਲ ਆਏ ਨੇ।
ਜਦੋਂ ਨੀਹਾਂ ਪੱਟਣ ਲੱਗੇ, ਇਤਿਹਾਸ ਲਿਖਦਾ ਏ, ਉਹ ਨੀਹਾਂ ਦੇ ਵਿੱਚੋਂ ਉਹ ਪੁਰਾਤਨ ਕਮਰੇ ਵੀ ਨਿਕਲ ਆਏ ਨੇ।
ਅੱਜ ਉਹਨੂੰ ਸ਼ੀਸ਼ਿਆਂ ਦੇ ਵਿੱਚ ਸਾਂਭ ਕੇ ਰੱਖਿਆ ਹੋਇਆ।
ਅੱਜ ਉਹਨੂੰ ਸ਼ੀਸ਼ਿਆਂ ਦੇ ਵਿੱਚ ਸਾਂਭ ਕੇ ਰੱਖਿਆ ਹੋਇਆ।
ਤੁਸੀਂ ਕਦੇ ਜਾਵੋਗੇ ਸੁਲਤਾਨਪੁਰ ਲੋਧੀ, ਤੁਹਾਨੂੰ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਪੁਰਾਤਨ ਘਰ ਵੇਖਣ ਨੂੰ ਮਿਲੇਗਾ ਸ਼ੀਸ਼ਿਆਂ ਦੇ ਵਿੱਚ, ਉਹ ਰੱਖਿਆ ਹੋਇਆ ਉਹਨਾਂ ਨੇ ਸਾਂਭ ਕੇ।
ਤੁਸੀਂ ਕਦੇ ਜਾਵੋਗੇ ਸੁਲਤਾਨਪੁਰ ਲੋਧੀ, ਤੁਹਾਨੂੰ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਪੁਰਾਤਨ ਘਰ ਵੇਖਣ ਨੂੰ ਮਿਲੇਗਾ ਸ਼ੀਸ਼ਿਆਂ ਦੇ ਵਿੱਚ, ਉਹ ਰੱਖਿਆ ਹੋਇਆ ਉਹਨਾਂ ਨੇ ਸਾਂਭ ਕੇ।
ਉਹ ਨੀਹਾਂ ਦੇ ਵਿੱਚੋਂ ਕੁਝ ਕਮਰੇ ਨੇ ਜਿਹੜੇ ਮਿਲੇ ਨੇ।
ਉਹ ਨੀਹਾਂ ਦੇ ਵਿੱਚੋਂ ਕੁਝ ਕਮਰੇ ਨੇ ਜਿਹੜੇ ਮਿਲੇ ਨੇ।
ਇਤਿਹਾਸਕਾਰਾਂ ਨੇ ਦਾਅਵਾ ਕੀਤਾ ਏ ਇਹੋ ਗੁਰੂ ਨਾਨਕ ਸਾਹਿਬ ਦਾ ਉਹ ਘਰ ਸੀ।
ਇਤਿਹਾਸਕਾਰਾਂ ਨੇ ਦਾਅਵਾ ਕੀਤਾ ਏ ਇਹੋ ਗੁਰੂ ਨਾਨਕ ਸਾਹਿਬ ਦਾ ਉਹ ਘਰ ਸੀ।
ਗੁਰੂ ਨਾਨਕ ਸਾਹਿਬ ਨੇ ਆਪਣਾ ਘਰ ਬਣਾਇਆ ਏ ਜਿੱਥੇ ਉਹਨਾਂ ਨੇ ਆਪਣਾ ਪਰਿਵਾਰ ਸ਼ੁਰੂ ਕੀਤਾ ਸੀ।
ਗੁਰੂ ਨਾਨਕ ਸਾਹਿਬ ਨੇ ਆਪਣਾ ਘਰ ਬਣਾਇਆ ਏ ਜਿੱਥੇ ਉਹਨਾਂ ਨੇ ਆਪਣਾ ਪਰਿਵਾਰ ਸ਼ੁਰੂ ਕੀਤਾ ਸੀ।
ਇਸੇ ਘਰ ਦੇ ਵਿੱਚ ਜਿਹੜਾ ਗੁਰੂ ਨਾਨਕ ਸਾਹਿਬ ਨੇ ਬਣਾਇਆ ਸੀ, ਬਾਬਾ ਸ੍ਰੀ ਚੰਦ ਜੀ ਦਾ ਜਨਮ ਹੋਇਆ।
ਇਸੇ ਘਰ ਦੇ ਵਿੱਚ ਜਿਹੜਾ ਗੁਰੂ ਨਾਨਕ ਸਾਹਿਬ ਨੇ ਬਣਾਇਆ ਸੀ, ਬਾਬਾ ਸ੍ਰੀ ਚੰਦ ਜੀ ਦਾ ਜਨਮ ਹੋਇਆ।
ਇਸੇ ਘਰ ਦੇ ਵਿੱਚ ਬਾਬਾ ਲਖਮੀ ਦਾਸ ਜੀਆਂ ਨੇ ਅਵਤਾਰ ਧਾਰਿਆ, ਜਨਮ ਹੋਇਆ ਸੀ।
ਇਸੇ ਘਰ ਦੇ ਵਿੱਚ ਬਾਬਾ ਲਖਮੀ ਦਾਸ ਜੀਆਂ ਨੇ ਅਵਤਾਰ ਧਾਰਿਆ, ਜਨਮ ਹੋਇਆ ਸੀ।
ਖੈਰ, ਹੁਣ ਉਹ ਘੜੀ, ਉਹ ਦਿਨ ਆਇਆ
ਖੈਰ, ਹੁਣ ਉਹ ਘੜੀ, ਉਹ ਦਿਨ ਆਇਆ
ਜਿਸ ਦਿਨ ਗੁਰੂ ਨਾਨਕ ਸਾਹਿਬ ਦੀ ਜੰਝ ਉੱਠੀ ਹੈ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਲੋਧੀ ਤੋਂ ਬਟਾਲੇ ਨੂੰ ਗਏ ਨੇ।
ਜਿਸ ਦਿਨ ਗੁਰੂ ਨਾਨਕ ਸਾਹਿਬ ਦੀ ਜੰਝ ਉੱਠੀ ਹੈ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਲੋਧੀ ਤੋਂ ਬਟਾਲੇ ਨੂੰ ਗਏ ਨੇ।
ਮੈਂ ਇਹਦੇ ਬਾਬਤ ਪਹਿਲਾਂ ਵੀ ਬੇਨਤੀ ਕਰੀ ਹੈ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹ ਰਹਿਬਰ ਹਨ ਜਿਨ੍ਹਾਂ ਨੇ ਦੁਨਿਆਵੀ ਰੀਤੀਆਂ ਨੂੰ ਤੋੜ ਦਿੱਤਾ ਸੀ।
ਮੈਂ ਇਹਦੇ ਬਾਬਤ ਪਹਿਲਾਂ ਵੀ ਬੇਨਤੀ ਕਰੀ ਹੈ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹ ਰਹਿਬਰ ਹਨ ਜਿਨ੍ਹਾਂ ਨੇ ਦੁਨਿਆਵੀ ਰੀਤੀਆਂ ਨੂੰ ਤੋੜ ਦਿੱਤਾ ਸੀ।
ਉਹਨਾਂ ਦੀ ਆਪਣੀ ਇੱਕ ਧਾਰਮਿਕ ਰੀਤੀ ਹੈ, ਉਹਨਾਂ ਦਾ ਆਪਣਾ ਇੱਕ ਪਰੰਪਰਾ ਦਾ ਰਿਵਾਜ ਹੈ, ਧਾਰਮਿਕ ਹੈ।
ਉਹਨਾਂ ਦੀ ਆਪਣੀ ਇੱਕ ਧਾਰਮਿਕ ਰੀਤੀ ਹੈ, ਉਹਨਾਂ ਦਾ ਆਪਣਾ ਇੱਕ ਪਰੰਪਰਾ ਦਾ ਰਿਵਾਜ ਹੈ, ਧਾਰਮਿਕ ਹੈ।
ਭਾਵ ਜਿਹੜਾ ਆਮ ਪਰਿਵਾਰਾਂ ਦੇ ਵਿੱਚ ਹੁੰਦਾ ਸੀ ਨੱਚਣ ਗਾਉਣ, ਇਹ ਉਹਨਾਂ ਦੇ ਜਿਹੜੇ ਕਾਰਜਾਂ ਦੇ ਵਿੱਚ ਨਹੀਂ ਰਿਹਾ।
ਭਾਵ ਜਿਹੜਾ ਆਮ ਪਰਿਵਾਰਾਂ ਦੇ ਵਿੱਚ ਹੁੰਦਾ ਸੀ ਨੱਚਣ ਗਾਉਣ, ਇਹ ਉਹਨਾਂ ਦੇ ਜਿਹੜੇ ਕਾਰਜਾਂ ਦੇ ਵਿੱਚ ਨਹੀਂ ਰਿਹਾ।
ਉਹਨਾਂ ਦੇ ਕਾਰਜ ਸਨ ਜਿਹੜੇ ਉਹ ਧਾਰਮਿਕ ਰਹੁ ਰੀਤਾਂ ਦੇ ਨਾਲ ਹੋਏ ਨੇ।
ਉਹਨਾਂ ਦੇ ਕਾਰਜ ਸਨ ਜਿਹੜੇ ਉਹ ਧਾਰਮਿਕ ਰਹੁ ਰੀਤਾਂ ਦੇ ਨਾਲ ਹੋਏ ਨੇ।
ਜੇ ਖੁਸ਼ੀ ਵੀ ਮਨਾਈ ਗਈ ਹੈ ਤੇ ਧਰਮ ਦੇ ਦਾਇਰੇ ਦੇ ਵਿੱਚ, ਵਿੱਤ ਦੇ ਵਿੱਚ ਰਹਿ ਕੇ ਮਨਾਈ ਗਈ ਹੈ।
ਜੇ ਖੁਸ਼ੀ ਵੀ ਮਨਾਈ ਗਈ ਹੈ ਤੇ ਧਰਮ ਦੇ ਦਾਇਰੇ ਦੇ ਵਿੱਚ, ਵਿੱਤ ਦੇ ਵਿੱਚ ਰਹਿ ਕੇ ਮਨਾਈ ਗਈ ਹੈ।
ਇਤਿਹਾਸ ਲਿਖਦਾ ਹੈ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਬੜੇ ਹੀ ਸਾਦਗੀ ਭਰੇ ਅੰਦਾਜ਼ ਦੇ ਵਿੱਚ ਪੂਰੇ ਰਿਸ਼ਤੇਦਾਰ ਸਕੇ ਸੰਬੰਧੀਆਂ ਦੇ ਨਾਲ ਬਟਾਲੇ ਪਹੁੰਚੇ ਨੇ।
ਇਤਿਹਾਸ ਲਿਖਦਾ ਹੈ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਬੜੇ ਹੀ ਸਾਦਗੀ ਭਰੇ ਅੰਦਾਜ਼ ਦੇ ਵਿੱਚ ਪੂਰੇ ਰਿਸ਼ਤੇਦਾਰ ਸਕੇ ਸੰਬੰਧੀਆਂ ਦੇ ਨਾਲ ਬਟਾਲੇ ਪਹੁੰਚੇ ਨੇ।
ਇਹ ਜਿਹੜੀ ਜੰਝ ਗਈ ਸੀ, ਕੁਝ ਰਥ ਕੁਝ ਗੱਡੇ ਨੇ ਤੇ ਕੁਝ ਲੋਕੀ ਪੈਦਲ ਵੀ ਗਏ ਨੇ।
ਇਹ ਜਿਹੜੀ ਜੰਝ ਗਈ ਸੀ, ਕੁਝ ਰਥ ਕੁਝ ਗੱਡੇ ਨੇ ਤੇ ਕੁਝ ਲੋਕੀ ਪੈਦਲ ਵੀ ਗਏ ਨੇ।
ਰਥ ਤੇ ਗੱਡਿਆਂ ਦੇ ਉੱਪਰ ਤੇ ਕੁਝ ਲੋਕ ਪੈਦਲ ਗਏ।
ਰਥ ਤੇ ਗੱਡਿਆਂ ਦੇ ਉੱਪਰ ਤੇ ਕੁਝ ਲੋਕ ਪੈਦਲ ਗਏ, ਤੇ ਜਿਨ੍ਹਾਂ ਵੇਲਿਆਂ ਦੀ ਆਪਾਂ ਗੱਲ ਕਰਦੇ ਹਾਂ, ਉਦੋਂ ਜੰਝ ਸ਼ਾਦੀ ਤੋਂ ਕੁਝ ਦਿਨ ਪਹਿਲਾਂ ਜਾਂਦੀ ਸੀ।
ਤੇ ਜਿਨ੍ਹਾਂ ਵੇਲਿਆਂ ਦੀ ਆਪਾਂ ਗੱਲ ਕਰਦੇ ਹਾਂ, ਉਦੋਂ ਜੰਝ ਸ਼ਾਦੀ ਤੋਂ ਕੁਝ ਦਿਨ ਪਹਿਲਾਂ ਜਾਂਦੀ ਸੀ। ਜੰਝ ਦਾ ਢੁਕਾ ਹੁੰਦਾ ਸੀ ਤੇ ਜੰਝ ਰਹਿੰਦੀ ਸੀ ਉੱਥੇ ਕੁਝ ਦਿਨ।
ਜੰਝ ਦਾ ਢੁਕਾ ਹੁੰਦਾ ਸੀ ਤੇ ਜੰਝ ਰਹਿੰਦੀ ਸੀ ਉੱਥੇ ਕੁਝ ਦਿਨ।
ਜੇ ਨੇੜੇ ਦਾ ਕੋਈ ਨਗਰ ਹੈ ਤੇ ਕੋਈ ਦੋ ਦਿਨ, ਜੇ ਦੂਰ ਦਾ ਨਗਰ ਹੈ ਚਾਰ ਦਿਨ ਵੀ ਰੁਕਦੇ ਸੀ।
ਜੇ ਨੇੜੇ ਦਾ ਕੋਈ ਨਗਰ ਹੈ ਤੇ ਕੋਈ ਦੋ ਦਿਨ, ਜੇ ਦੂਰ ਦਾ ਨਗਰ ਹੈ ਚਾਰ ਦਿਨ ਵੀ ਰੁਕਦੇ ਸੀ।
ਸਾਹਿਬ ਗੁਰੂ ਨਾਨਕ ਸਾਹਿਬ ਦੀ ਜੰਝ ਪਹਿਲਾਂ ਪਹੁੰਚ ਗਈ ਤੇ ਜੰਝ ਦਾ ਜਿਹੜਾ ਪੜਾਵ ਸੀ, ਜਿੱਥੇ ਅੱਜ ਗੁਰਦੁਆਰਾ ਕੰਧ ਸਾਹਿਬ ਹੈ, ਇੱਥੇ ਜੰਝ ਦਾ ਪੜਾਅ ਕੀਤਾ ਗਿਆ।
ਸਾਹਿਬ ਗੁਰੂ ਨਾਨਕ ਸਾਹਿਬ ਦੀ ਜੰਝ ਪਹਿਲਾਂ ਪਹੁੰਚ ਗਈ ਤੇ ਜੰਝ ਦਾ ਜਿਹੜਾ ਪੜਾਵ ਸੀ, ਜਿੱਥੇ ਅੱਜ ਗੁਰਦੁਆਰਾ ਕੰਧ ਸਾਹਿਬ ਹੈ, ਇੱਥੇ ਜੰਝ ਦਾ ਪੜਾਅ ਕੀਤਾ ਗਿਆ।
ਹੁਣ ਇਹਦੇ ਬਾਬਤ ਇੱਕ ਇਤਿਹਾਸ ਦਾ ਕਥਨ ਹੈ ਵੀ ਬਟਾਲੇ ਦੇ ਵਿੱਚ ਜਿਵੇਂ ਸੁਲਤਾਨਪੁਰ ਲੋਧੀ ਦੇ ਵਿੱਚ ਚਾਅ ਆਏ, ਖੁਸ਼ੀਆਂ ਨੇ, ਬਟਾਲੇ ਦੇ ਵਿੱਚ ਵੀ ਚਰਚਾ ਸੀ ਵੀ ਮੂਲ ਚੰਦ ਜੀ ਦੀ ਸਪੁੱਤਰੀ ਦਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਵਿਵਾਹ ਹੋ ਰਿਹਾ।
ਹੁਣ ਇਹਦੇ ਬਾਬਤ ਇੱਕ ਇਤਿਹਾਸ ਦਾ ਕਥਨ ਹੈ ਵੀ ਬਟਾਲੇ ਦੇ ਵਿੱਚ ਜਿਵੇਂ ਸੁਲਤਾਨਪੁਰ ਲੋਧੀ ਦੇ ਵਿੱਚ ਚਾਰ ਆਏ, ਖੁਸ਼ੀਆਂ ਨੇ, ਬਟਾਲੇ ਦੇ ਵਿੱਚ ਵੀ ਚਰਚਾ ਸੀ ਵੀ ਮੂਲ ਚੰਦ ਜੀ ਦੀ ਸਪੁੱਤਰੀ ਦਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਵਿਵਾਹ ਹੋ ਰਿਹਾ।
ਜਿੱਥੇ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਾਲ ਉਮਰ ਦੇ ਵਿੱਚ ਪੰਡਤ ਹਰਦਿਆਲ ਦੀ ਬਾਂਹ ਪਕੜ ਕੇ ਇਹ ਦੱਸ ਦਿੱਤਾ ਸੀ ਕਿ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ, ਤੂੰ ਜਗਤ ਗੁਰੂ ਹੋ ਸਕਦਾ, ਭਗਤਾਂ ਦਾ ਗੁਰੂ ਨਹੀਂ।
ਜਿੱਥੇ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਾਲ ਉਮਰ ਦੇ ਵਿੱਚ ਪੰਡਤ ਹਰਦਿਆਲ ਦੀ ਬਾਂਹ ਪਕੜ ਕੇ ਇਹ ਦੱਸ ਦਿੱਤਾ ਸੀ ਕਿ ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰੂ ਨਾਹੀ, ਤੂੰ ਜਗਤ ਗੁਰੂ ਹੋ ਸਕਦਾ, ਭਗਤਾਂ ਦਾ ਗੁਰੂ ਨਹੀਂ।
ਜਿੱਥੇ ਉਹਨਾਂ ਨੇ ਕਹਿ ਦਿੱਤਾ ਸੀ ਮੈਂ ਤੈਨੂੰ ਗੁਰੂ ਨਹੀਂ ਮੰਨਦਾ, ਮੇਰਾ ਗੁਰੂ ਤੇ ਗਿਆਨ ਹੈ, ਸ਼ਬਦ ਹੈ।
ਜਿੱਥੇ ਉਹਨਾਂ ਨੇ ਕਹਿ ਦਿੱਤਾ ਸੀ ਮੈਂ ਤੈਨੂੰ ਗੁਰੂ ਨਹੀਂ ਮੰਨਦਾ, ਮੇਰਾ ਗੁਰੂ ਤੇ ਗਿਆਨ ਹੈ, ਸ਼ਬਦ ਹੈ।
ਕੁਝ ਕੱਟੜ ਵਿਰੋਧੀ ਵੀ ਹੋਣਗੇ ਜਿਹੜੇ ਗੁਰੂ ਨਾਨਕ ਸਾਹਿਬ ਨਾਲ ਈਰਖਾ ਕਰਦੇ ਸਨ।
ਕੁਝ ਕੱਟੜ ਵਿਰੋਧੀ ਵੀ ਹੋਣਗੇ ਜਿਹੜੇ ਗੁਰੂ ਨਾਨਕ ਸਾਹਿਬ ਨਾਲ ਈਰਖਾ ਕਰਦੇ ਸਨ।
ਉਹਨਾਂ ਨੂੰ ਕੋਸ਼ਿਸ਼ ਚੱਲਦੀ ਸੀ ਵੀ ਕੋਈ ਐਸੀ ਵਿਉਂਤ ਬਣਾਈ ਜਾਵੇ।
ਉਹਨਾਂ ਨੂੰ ਕੋਸ਼ਿਸ਼ ਚੱਲਦੀ ਸੀ ਵੀ ਕੋਈ ਐਸੀ ਵਿਉਂਤ ਬਣਾਈ ਜਾਵੇ।
ਸੱਤ ਸਾਲਾਂ ਦਾ ਸੀ ਨਾਨਕ ਜਦੋਂ ਇਹਨੇ ਗੋਪਾਲ ਪੰਡਤ ਨੂੰ ਵੀ ਕੁਝ ਸਿੱਖਿਆਵਾਂ ਦੇ ਦਿੱਤੀਆਂ ਸੀ।
ਸੱਤ ਸਾਲਾਂ ਦਾ ਸੀ ਨਾਨਕ, ਜਦੋਂ ਇਹਨੇ ਗੋਪਾਲ ਪੰਡਤ ਨੂੰ ਵੀ ਕੁਝ ਸਿੱਖਿਆਵਾਂ ਦੇ ਦਿੱਤੀਆਂ ਸੀ।
ਗੋਪਾਲ ਪੰਡਤ ਵੀ ਇਹ ਗੱਲ ਆਖਦਾ ਸੀ ਵੀ ਨਾਨਕ ਆਉਂਦਾ ਪੜ੍ਹਨਾ ਤੇ ਸਾਨੂੰ ਪੜ੍ਹਾ ਕੇ ਜਾਂਦਾ।
ਗੋਪਾਲ ਪੰਡਤ ਵੀ ਇਹ ਗੱਲ ਆਖਦਾ ਸੀ ਵੀ ਨਾਨਕ ਆਉਂਦਾ ਪੜ੍ਹਨਾ ਤੇ ਸਾਨੂੰ ਪੜ੍ਹਾ ਕੇ ਜਾਂਦਾ।
ਗੁਰੂ ਨਾਨਕ ਸਾਹਿਬ ਨੂੰ ਭੇਜਿਆ ਪੜ੍ਹਨ ਵਾਸਤੇ ਸੀ, ਪਰ ਉਹ ਪੰਡਤ ਨੂੰ ਵੀ ਪੜ੍ਹਾ ਆਏ।
ਗੁਰੂ ਨਾਨਕ ਸਾਹਿਬ ਨੂੰ ਭੇਜਿਆ ਪੜ੍ਹਨ ਵਾਸਤੇ ਸੀ, ਪਰ ਉਹ ਪੰਡਤ ਨੂੰ ਵੀ ਪੜ੍ਹਾ ਆਏ।
ਇਸ ਕਰਕੇ ਹੁਣ ਕੁਝ ਕੱਟੜ ਨਜ਼ਰਾਂ ਨੇ ਜਿਹੜੀਆਂ ਗੁਰੂ ਨਾਨਕ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੀਆਂ ਨੇ।
ਇਸ ਕਰਕੇ ਹੁਣ ਕੁਝ ਕੱਟੜ ਨਜ਼ਰਾਂ ਨੇ ਜਿਹੜੀਆਂ ਗੁਰੂ ਨਾਨਕ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੀਆਂ ਨੇ।
ਇਤਿਹਾਸ ਲਿਖਦਾ ਏ, ਜਦੋਂ ਜੰਜ ਦਾ ਢੁਕਾਅ ਹੋਇਆ ਏ, ਇਹ ਜਗ੍ਹਾ ਵਿਸ਼ੇਸ਼ ਤੌਰ ਤੇ ਚੁਣੀ ਗਈ ਹੈ ਜਿੱਥੇ ਗੁਰਦੁਆਰਾ ਕੰਧ ਸਾਹਿਬ ਹੈ।
ਇਤਿਹਾਸ ਲਿਖਦਾ ਹੈ, ਜਦੋਂ ਜੰਜ ਦਾ ਢੁਕਾਅ ਹੋਇਆ ਹੈ, ਇਹ ਜਗ੍ਹਾ ਵਿਸ਼ੇਸ਼ ਤੌਰ ਤੇ ਚੁਣੀ ਗਈ ਹੈ ਜਿੱਥੇ ਗੁਰਦੁਆਰਾ ਕੰਧ ਸਾਹਿਬ ਹੈ।
ਕੁਝ ਕੱਟੜ ਪੰਥੀ ਧਰਮੀ ਲੋਕ ਨੇ ਜਿਹੜੇ, ਉਹਨਾਂ ਨੇ ਵਿਉਂਤ ਬਣਾਈ ਸੀ ਵੀ ਕਿਸੇ ਯਤਨ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇਹ ਕੱਚੀ ਕੰਧ ਦੇ ਲਾਗੇ ਬਿਠਾਲ ਦਿਓ।
ਕੁਝ ਕੱਟੜ ਪੰਥੀ ਧਰਮੀ ਲੋਕ ਨੇ ਜਿਹੜੇ, ਉਹਨਾਂ ਨੇ ਵਿਉਂਤ ਬਣਾਈ ਸੀ ਕਿਸੇ ਯਤਨ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇਹ ਕੱਚੀ ਕੰਧ ਦੇ ਲਾਗੇ ਬਿਠਾਲ ਦਿਓ।
ਤੇ ਵਿਉਂਤ ਇਹ ਸੀ ਵੀ ਇਹ ਕੰਧ ਨੂੰ ਆਪਾਂ ਨੇ ਪਿੱਛੋਂ ਧੱਕਾ ਮਾਰਨਾ ਏ, ਤੇ ਕੰਧ ਕੱਚੀ ਹੈ ਤੇ ਹਿੱਲਦੀ ਹੈ, ਤੇ ਕਿਸੇ ਨੂੰ ਸ਼ੰਕਾ ਵੀ ਨਹੀਂ ਹੋਵੇਗਾ, ਲੋਕਾਂ ਨੂੰ ਪਹਿਲਾਂ ਹੀ ਪਤਾ ਵੀ ਕੰਧ ਹਿੱਲਦੀ ਹੈ, ਤੇ ਕੰਧ ਡਿੱਗੇਗੀ ਤੇ ਗੁਰੂ ਨਾਨਕ ਸਾਹਿਬ ਨੂੰ ਬੜੀ ਹਾਨੀ ਹੋਵੇਗੀ, ਨੁਕਸਾਨ ਹੋਵੇਗਾ, ਹੋ ਸਕਦਾ ਗੁਰੂ ਨਾਨਕ ਪਰਲੋਕ ਵੀ ਸੁਧਾਰ ਜਾਵੇ।
ਤੇ ਵਿਉਂਤ ਇਹ ਸੀ ਵੀ ਇਹ ਕੰਧ ਨੂੰ ਆਪਾਂ ਨੇ ਪਿੱਛੋਂ ਧੱਕਾ ਮਾਰਨਾ ਏ ਤੇ ਕੰਧ ਕੱਚੀ ਹੈ ਤੇ ਹਿੱਲਦੀ ਹੈ ਤੇ ਕਿਸੇ ਨੂੰ ਸ਼ੰਕਾ ਵੀ ਨਹੀਂ ਹੋਵੇਗਾ, ਲੋਕਾਂ ਨੂੰ ਪਹਿਲਾਂ ਹੀ ਪਤਾ ਵੀ ਕੰਧ ਹਿੱਲਦੀ ਹੈ ਤੇ ਕੰਧ ਡਿੱਗੇਗੀ ਤੇ ਗੁਰੂ ਨਾਨਕ ਸਾਹਿਬ ਨੂੰ ਬੜੀ ਹਾਨੀ ਹੋਵੇਗੀ, ਨੁਕਸਾਨ ਹੋਵੇਗਾ, ਹੋ ਸਕਦਾ ਗੁਰੂ ਨਾਨਕ ਪਰਲੋਕ ਵੀ ਸੁਧਾਰ ਜਾਵੇ।
ਤੇ ਜਿਹੜੀ ਗੁਰੂ ਨਾਨਕ ਦੀ ਕ੍ਰਾਂਤੀਕਾਰੀ ਆਵਾਜ਼ ਹੈ ਉਹ ਅਸੀਂ ਦੱਬ ਦਿਆਂਗੇ।
ਤੇ ਜਿਹੜੀ ਗੁਰੂ ਨਾਨਕ ਦੀ ਕ੍ਰਾਂਤੀਕਾਰੀ ਆਵਾਜ਼ ਹੈ ਉਹ ਅਸੀਂ ਦੱਬ ਦਿਆਂਗੇ।
ਉਹਨਾਂ ਨੇ ਵਿਉਂਤ ਬਣਾ ਲਈ ਹੈ।
ਉਹਨਾਂ ਨੇ ਵਿਉਂਤ ਬਣਾ ਲਈ ਹੈ।
ਜਦੋਂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਪਾਵਨ ਸਥਾਨਾਂ ਤੇ ਪਹੁੰਚੇ ਜਿੱਥੇ ਗੁਰਦੁਆਰਾ ਕੰਧ ਸਾਹਿਬ ਹੈ, ਜਾਣ ਬੁੱਝ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇੱਕ ਪਾਸੇ ਉਹ ਕੱਚੀ ਕੰਧ ਦੇ ਲਾਗੇ ਬਿਠਾ ਲਿਆ ਗਿਆ।
ਜਦੋਂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਪਾਵਨ ਸਥਾਨਾਂ ਤੇ ਪਹੁੰਚੇ ਜਿੱਥੇ ਗੁਰਦੁਆਰਾ ਕੰਧ ਸਾਹਿਬ ਹੈ, ਜਾਣ ਬੁੱਝ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇੱਕ ਪਾਸੇ ਉਹ ਕੱਚੀ ਕੰਧ ਦੇ ਲਾਗੇ ਬਿਠਾ ਲਿਆ ਗਿਆ।
ਕਵੀ ਸੰਤੋਖ ਸਿੰਘ ਲਿਖਦੇ ਨੇ, ਕਹਿੰਦੇ ਉਸ ਵਕਤ ਨਗਰ ਬਟਾਲੇ ਦੀ ਰਹਿਣ ਵਾਲੀ ਇੱਕ ਬਿਰਧ ਮਾਤਾ ਗੁਰੂ ਨਾਨਕ ਸਾਹਿਬ ਕੋਲ ਆਈ।
ਕਵੀ ਸੰਤੋਖ ਸਿੰਘ ਲਿਖਦੇ ਨੇ, ਕਹਿੰਦੇ ਉਸ ਵਕਤ ਨਗਰ ਬਟਾਲੇ ਦੀ ਰਹਿਣ ਵਾਲੀ ਇੱਕ ਬਿਰਧ ਮਾਤਾ ਗੁਰੂ ਨਾਨਕ ਸਾਹਿਬ ਕੋਲ ਆਈ।
ਜਿਵੇਂ ਪਤਾ ਸੀ ਵੀ ਇਹ ਸਾਡੇ ਇਸ ਨਗਰ ਦੇ ਜਵਾਈ ਬਣਨਾ ਇਹਨਾਂ ਨੇ, ਮੂਲ ਚੰਦ ਜੀ ਦੀ ਸੁਪੁੱਤਰੀ ਨਾਲ ਇਹਨਾਂ ਦੀ ਸ਼ਾਦੀ ਹੋਣੀ ਹੈ।
ਜਿਵੇਂ ਪਤਾ ਸੀ ਵੀ ਇਹ ਸਾਡੇ ਇਸ ਨਗਰ ਦੇ ਜਵਾਈ ਬਣਨਾ ਇਹਨਾਂ ਨੇ, ਮੂਲ ਚੰਦ ਜੀ ਦੀ ਸੁਪੁੱਤਰੀ ਨਾਲ ਇਹਨਾਂ ਦੀ ਸ਼ਾਦੀ ਹੋਣੀ ਹੈ।
ਉਹਨਾਂ ਨੇ ਪਿਆਰ ਦਿੱਤਾ, ਅਸੀਸ ਦਿੱਤੀ ਤੇ ਨਾਲ ਹੀ ਇੱਕ ਬਚਨ ਕੀਤਾ, ਪੁੱਤਰ ਇਹ ਕੰਧ ਦੇ ਲਾਗੇ ਨਾ ਬੈਠ, ਇੱਥੋਂ ਉੱਠ ਜਾ, ਹੋਰ ਪਾਸੇ ਬੈਠ ਜਾਓ।
ਉਹਨਾਂ ਨੇ ਪਿਆਰ ਦਿੱਤਾ, ਅਸੀਸ ਦਿੱਤੀ ਤੇ ਨਾਲ ਹੀ ਇੱਕ ਬਚਨ ਕੀਤਾ, ਪੁੱਤਰ ਇਹ ਕੰਧ ਦੇ ਲਾਗੇ ਨਾ ਬੈਠ, ਇੱਥੋਂ ਉੱਠ ਜਾ, ਹੋਰ ਪਾਸੇ ਬੈਠ ਜਾਓ।
ਗੁਰੂ ਨਾਨਕ ਸਾਹਿਬ ਆਖਣ ਲੱਗੇ, ਮਾਂ
ਗੁਰੂ ਨਾਨਕ ਸਾਹਿਬ ਆਖਣ ਲੱਗੇ, ਮਾਂ
ਇੱਥੋਂ ਉੱਠਣ ਨੂੰ ਕਿਉਂ ਆਖਦੇ ਹੋ?
ਇੱਥੋਂ ਉੱਠਣ ਨੂੰ ਕਿਉਂ ਆਖਦੇ ਹੋ?
ਉਹ ਬਿਰਧ ਮਾਤਾ ਨੇ ਆਖਣਾ ਕੀਤਾ, ਪੁੱਤਰ ਇਹ ਜਿਹੜੀ ਕੰਧ ਹੈ ਇਹ ਬੜੀ ਪੁਰਾਣੀ ਕੰਧ ਹੈ,
ਉਹ ਬਿਰਧ ਮਾਤਾ ਨੇ ਆਖਣਾ ਕੀਤਾ, ਪੁੱਤਰ ਇਹ ਜਿਹੜੀ ਕੰਧ ਹੈ ਇਹ ਬੜੀ ਪੁਰਾਣੀ ਕੰਧ ਹੈ,
ਬੜੇ ਸਾਲ ਹੋ ਗਏ ਨੇ ਕੰਧ ਨੂੰ, ਕੱਚੀ ਕੰਧ ਹੈ ਤੇ ਹਿੱਲਦੀ ਹੈ,
ਬੜੇ ਸਾਲ ਹੋ ਗਏ ਨੇ ਕੰਧ ਨੂੰ, ਕੱਚੀ ਕੰਧ ਹੈ ਤੇ ਹਿੱਲਦੀ ਹੈ
ਤੇ ਸਾਨੂੰ ਤੇ ਭੈ ਆਉਂਦਾ ਵੀ ਕਿਤੇ ਡਿੱਗ ਨਾ ਆਵੇ।
ਤੇ ਸਾਨੂੰ ਤੇ ਭੈ ਆਉਂਦਾ ਵੀ ਕਿਤੇ ਡਿੱਗ ਨਾ ਆਵੇ।
ਜੇ ਕੰਧ ਡਿੱਗੇਗੀ, ਕੰਧ ਭਾਰੀ ਹੈ
ਜੇ ਕੰਧ ਡਿੱਗੇਗੀ, ਕੰਧ ਭਾਰੀ ਹੈ
ਤੇ ਤੈਨੂੰ ਹਾਨੀ ਪਹੁੰਚੇਗੀ, ਤੇਰਾ ਨੁਕਸਾਨ ਹੋਵੇਗਾ।
ਤੇ ਤੈਨੂੰ ਹਾਨੀ ਪਹੁੰਚੇਗੀ, ਤੇਰਾ ਨੁਕਸਾਨ ਹੋਵੇਗਾ।
ਇੰਨਾ ਬਚਨ ਕੀਤਾ, ਕਹਿੰਦੇ ਜਿਹੜੇ ਕੁਝ ਕੱਟੜ ਧਰਮੀ ਲੋਕ ਸਨ ਜਿਨ੍ਹਾਂ ਨੇ ਵਿਉਂਤ ਬਣਾਈ ਸੀ ਕੰਧ ਡੇਗਣ ਦੀ, ਉਹਨਾਂ ਦਾ ਮੱਥਾ ਠਣਕਿਆ
ਇੰਨਾ ਬਚਨ ਕੀਤਾ, ਕਹਿੰਦੇ ਜਿਹੜੇ ਕੁਝ ਕੱਟੜ ਧਰਮੀ ਲੋਕ ਸਨ ਜਿਨ੍ਹਾਂ ਨੇ ਵਿਉਂਤ ਬਣਾਈ ਸੀ ਕੰਧ ਡੇਗਣ ਦੀ, ਉਹਨਾਂ ਦਾ ਮੱਥਾ ਠਣਕਿਆ
ਵੀ ਮਾਤਾ ਨੇ ਗੁਰੂ ਨਾਨਕ ਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਏ, ਜਾਣਕਾਰੀ ਦੇ ਦਿੱਤੀ ਹੈ ਵੀ ਕੰਧ ਡਿੱਗ ਸਕਦੀ ਹੈ ਤੇ ਗੁਰੂ ਨਾਨਕ ਨੇ ਉੱਠ ਜਾਣਾ ਹੈ।
ਵੀ ਮਾਤਾ ਨੇ ਗੁਰੂ ਨਾਨਕ ਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਏ, ਜਾਣਕਾਰੀ ਦੇ ਦਿੱਤੀ ਹੈ ਵੀ ਕੰਧ ਡਿੱਗ ਸਕਦੀ ਹੈ ਤੇ ਗੁਰੂ ਨਾਨਕ ਨੇ ਉੱਠ ਜਾਣਾ ਹੈ।
ਪਰ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਅੰਤਰਜਾਮੀ ਜਾਣੀ ਜਾਣ ਪਾਤਸ਼ਾਹ ਨੇ, ਉਹਨਾਂ ਨੇ ਬਚਨ ਕੀਤਾ ਸੀ ਕਿ ਮਾਂ ਚਿੰਤਾ ਨਾ ਕਰ, ਇਹ ਕੰਧ ਨਹੀਂ ਡਿੱਗੇਗੀ।
ਪਰ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਅੰਤਰਜਾਮੀ ਜਾਣੀ ਜਾਣ ਪਾਤਸ਼ਾਹ ਨੇ, ਉਹਨਾਂ ਨੇ ਬਚਨ ਕੀਤਾ ਸੀ ਕਿ ਮਾਂ ਚਿੰਤਾ ਨਾ ਕਰ, ਇਹ ਕੰਧ ਨਹੀਂ ਡਿੱਗੇਗੀ।
ਉਹ ਆਖਣ ਲੱਗੀ, ਪੁੱਤਰ ਇਹ ਕੰਧ ਬੜੀ ਪੁਰਾਣੀ, ਹਿੱਲਦੀ ਹੈ, ਅਸੀਂ ਤੇ ਕਈ ਦਿਨਾਂ ਤੋਂ ਉਡੀਕਦੇ ਹਾਂ ਵੀ ਇਹਨੇ ਅੱਜ ਡਿੱਗ ਜਾਣਾ, ਅੱਜ ਡਿੱਗ ਜਾਣਾ ਹੈ, ਤੇ ਸਾਨੂੰ ਚਿੰਤਾ ਡਿੱਗ ਜਾਵੇਗੀ।
ਉਹ ਆਖਣ ਲੱਗੀ, ਪੁੱਤਰ ਇਹ ਕੰਧ ਬੜੀ ਪੁਰਾਣੀ ਹਿੱਲਦੀ ਹੈ, ਅਸੀਂ ਤੇ ਕਈ ਦਿਨਾਂ ਤੋਂ ਉਡੀਕਦੇ ਹਾਂ ਵੀ ਇਹਨੇ ਅੱਜ ਡਿੱਗ ਜਾਣਾ, ਅੱਜ ਡਿੱਗ ਜਾਣਾ ਹੈ, ਤੇ ਸਾਨੂੰ ਚਿੰਤਾ ਡਿੱਗ ਜਾਵੇਗੀ।
ਗੁਰੂ ਨਾਨਕ ਦੇਵ ਮਹਾਰਾਜ ਮੁਸਕਰਾ ਪਏ ਤੇ ਬਚਨ ਕਰਨ ਲੱਗੇ, ਮਾਂ ਇਹ ਕੰਧ ਨਾ ਤੇ ਅੱਜ ਡਿੱਗੇ ਨਾ ਕੱਲ ਡਿੱਗੇ, ਇਹ ਕੰਧ ਹੁਣ ਜੁਗੋ ਜੁਗ ਅਟੱਲ ਏਦਾਂ ਹੀ ਖੜੀ ਰਹੇਗੀ।
ਗੁਰੂ ਨਾਨਕ ਦੇਵ ਮਹਾਰਾਜ ਮੁਸਕਰਾ ਪਏ ਤੇ ਬਚਨ ਕਰਨ ਲੱਗੇ, ਮਾਂ ਇਹ ਕੰਧ ਨਾ ਤੇ ਅੱਜ ਡਿੱਗੇ ਨਾ ਕੱਲ ਡਿੱਗੇ, ਇਹ ਕੰਧ ਹੁਣ ਜੁਗੋ ਜੁਗ ਅਟੱਲ ਏਦਾਂ ਹੀ ਖੜੀ ਰਵੇਗੀ।
ਉਹ ਕੰਧ ਅੱਜ ਤੱਕ ਵੀ ਖੜੀ ਹੈ।
ਉਹ ਕੰਧ ਅੱਜ ਤੱਕ ਵੀ ਖੜੀ ਹੈ।
ਉਹ ਕੰਧ ਦਾ ਕੁਝ ਹਿੱਸਾ ਹੈ ਜਿਹੜਾ ਅੱਜ ਵੀ ਬਟਾਲੇ ਗੁਰਦੁਆਰਾ ਕੰਧ ਸਾਹਿਬ ਤੁਸੀਂ ਜਾਵੋਗੇ, ਉੱਥੇ ਅੱਜ ਵੀ ਉਹ ਹਿੱਸਾ ਖੜਾ ਹੈ।
ਉਹ ਕੰਧ ਦਾ ਕੁਝ ਹਿੱਸਾ ਹੈ ਜਿਹੜਾ ਅੱਜ ਵੀ ਬਟਾਲੇ ਗੁਰਦੁਆਰਾ ਕੰਧ ਸਾਹਿਬ ਤੁਸੀਂ ਜਾਵੋਗੇ, ਉੱਥੇ ਅੱਜ ਵੀ ਉਹ ਹਿੱਸਾ ਖੜਾ ਹੈ।
ਉਹ ਕੰਧ ਉਦੋਂ ਵੀ ਹਿੱਲਦੀ ਸੀ, ਅੱਜ ਵੀ ਹਿੱਲਦੀ ਹੈ।
ਕੰਧ ਉਦੋਂ ਵੀ ਹਿੱਲਦੀ ਸੀ, ਅੱਜ ਵੀ ਹਿੱਲਦੀ ਹੈ।
ਪਰ ਕੈਸੀ ਕਿਰਪਾ ਗੁਰੂ ਨਾਨਕ ਦੇ ਬਚਨਾਂ ਦੀ, ਉਹ ਕੰਧ ਨਹੀਂ ਡਿੱਗੀ।
ਪਰ ਕੈਸੀ ਕਿਰਪਾ ਗੁਰੂ ਨਾਨਕ ਦੇ ਬਚਨਾਂ ਦੀ, ਉਹ ਕੰਧ ਨਹੀਂ ਡਿੱਗੀ।
ਸਮਾਂ ਆਇਆ
ਸਮਾਂ ਆਇਆ
ਜਦੋਂ ਮਾਤਾ ਸੁਲੱਖਣੀ ਜੀਆਂ ਨੂੰ
ਜਦੋਂ ਮਾਤਾ ਸੁਲੱਖਣੀ ਜੀਆਂ ਨੂੰ
ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਸ਼ਾਦੀ ਦਾ ਉਹ ਸਮਾਂ, ਘੜੀ, ਪਹਿਰ ਜਿਹੜਾ ਮਿੱਥਿਆ ਗਿਆ ਸੀ, ਉਹ ਸਮੇਂ ਜਿਹੜੀ ਰੀਤੀ ਨਿਭਾਉਣ ਦਾ ਜ਼ਿਕਰ ਆਇਆ ਤੇ ਸੁਭਾਵਿਕ ਹੈ ਬਾਬਾ ਮੂਲ ਚੰਦ ਜੀ, ਬਾਬਾ ਕਾਲੂ ਜੀ, ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਤੇ ਕੀਤੀ ਹੈ ਵੀ ਵੇਦੀ ਗੱਡ ਕੇ ਬ੍ਰਾਹਮਣ ਤੋਂ ਆਪਾਂ ਮੰਤਰਾਂ ਦਾ ਜਾਪ ਕਰਾਈਏ ਤੇ ਫੇਰੇ ਲੈ ਲਈਏ।
ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਸ਼ਾਦੀ ਦਾ ਉਹ ਸਮਾਂ, ਘੜੀ, ਪਹਿਰ ਜਿਹੜਾ ਮਿੱਥਿਆ ਗਿਆ ਸੀ, ਉਹ ਸਮੇਂ ਜਿਹੜੀ ਰੀਤੀ ਨਿਭਾਉਣ ਦਾ ਜ਼ਿਕਰ ਆਇਆ ਤੇ ਸੁਭਾਵਿਕ ਹੈ ਬਾਬਾ ਮੂਲ ਚੰਦ ਜੀ, ਬਾਬਾ ਕਾਲੂ ਜੀ, ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਤੇ ਕੀਤੀ ਹੈ ਵੇਦੀ ਗੱਡ ਕੇ ਬ੍ਰਾਹਮਣ ਤੋਂ ਆਪਾਂ ਮੰਤਰਾਂ ਦਾ ਜਾਪ ਕਰਾਈਏ ਤੇ ਫੇਰੇ ਲੈ ਲਈਏ,
ਤੁਸੀਂ ਫੇਰੇ ਲਵੋ ਤੇ ਰੀਤੀ ਪਰੰਪਰਾ ਨਿਭ ਜਾਵੇਗੀ।
ਤੁਸੀਂ ਫੇਰੇ ਲਵੋ ਤੇ ਰੀਤੀ ਪਰੰਪਰਾ ਨਿਭ ਜਾਵੇਗੀ।
ਪਰ ਗੁਰੂ ਨਾਨਕ ਦੇਵ ਮਹਾਰਾਜ ਤੇ ਆਪ ਧੁਰੋਂ ਪਠਾਏ ਸਤਿਗੁਰੂ ਆਏ ਨੇ, ਉਹਨਾਂ ਨੇ ਤੇ ਆਪਣਾ ਹੀ ਪੰਥ ਚਲਾਇਆ ਹੈ।
ਪਰ ਗੁਰੂ ਨਾਨਕ ਦੇਵ ਮਹਾਰਾਜ ਤੇ ਆਪ ਧੁਰੋਂ ਪਠਾਏ ਸਤਿਗੁਰੂ ਆਏ ਨੇ, ਉਹਨਾਂ ਨੇ ਤੇ ਆਪਣਾ ਹੀ ਪੰਥ ਚਲਾਇਆ ਹੈ।
ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਉਹਨਾਂ ਦੇ ਤੇ ਨਿਰਮਲ ਪੰਥ ਹੈ।
ਉਹਨਾਂ ਦੇ ਤੇ ਨਿਰਮਲ ਪੰਥ ਹੈ।
ਇਸ ਕਰਕੇ ਉਹਨਾਂ ਨੇ ਨਾ ਤੇ ਪਰਦੇ ਦੀ ਰਸਮ ਨੂੰ ਮੰਨਿਆ, ਨਾ ਚੁੰਨੀ ਚੜਾਵੇ ਨੂੰ ਮੰਨਿਆ ਤੇ ਨਾ ਹੀ ਵੇਦੀ ਦੇ ਦੁਆਲੇ ਫੇਰੇ ਲੈਣ ਨੂੰ ਮੰਨਿਆ।
ਇਸ ਕਰਕੇ ਉਹਨਾਂ ਨੇ ਨਾ ਤੇ ਪਰਦੇ ਦੀ ਰਸਮ ਨੂੰ ਮੰਨਿਆ, ਨਾ ਚੁੰਨੀ ਚੜਾਵੇ ਨੂੰ ਮੰਨਿਆ ਤੇ ਨਾ ਹੀ ਵੇਦੀ ਦੇ ਦੁਆਲੇ ਫੇਰੇ ਲੈਣ ਨੂੰ ਮੰਨਿਆ।
ਇਤਿਹਾਸ ਲਿਖਦਾ ਏ ਬਿਲਕੁਲ ਵੱਖਰੀ ਰੀਤੀ ਨਿਭਾਈ ਗਈ।
ਇਤਿਹਾਸ ਲਿਖਦਾ ਏ ਬਿਲਕੁਲ ਵੱਖਰੀ ਰੀਤੀ ਨਿਭਾਈ ਗਈ।
ਕਵੀ ਸੰਤੋਖ ਸਿੰਘ ਚੂੜਾਮਣੀ ਗੁਰ ਪ੍ਰਤਾਪ ਸੂਰਜ ਗ੍ਰੰਥ ਅੰਦਰ ਇਹ ਲਿਖਦੇ ਹਨ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇੱਕ ਓੰਕਾਰ ਦੇ ਦੁਆਲੇ ਵਿਵਾਹ ਹੋਇਆ, ਸ਼ਾਦੀ ਹੋਈ।
ਕਵੀ ਸੰਤੋਖ ਸਿੰਘ ਚੂੜਾਮਣੀ ਗੁਰਪ੍ਰਤਾਪ ਸੂਰਜ ਗ੍ਰੰਥ ਅੰਦਰ ਇਹ ਲਿਖਦੇ ਹਨ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇੱਕ ਓੰਕਾਰ ਦੇ ਦੁਆਲੇ ਵਿਵਾਹ ਹੋਇਆ, ਸ਼ਾਦੀ ਹੋਈ, ਇੱਕ ਓੰਕਾਰ ਦੇ ਦੁਆਲੇ।
ਇੱਕ ਓੰਕਾਰ ਦੇ ਦੁਆਲੇ। ਕੁਝ ਵਿਦਵਾਨ ਸੱਜਣਾ ਨੇ ਇਹ ਦਾਅਵਾ ਕੀਤਾ ਵੀ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇੱਕ ਕਾਗਜ਼ ਦੇ ਉੱਪਰ ਇੱਕ ਓੰਕਾਰ ਲਿਖਿਆ ਤੇ ਉਹਦੇ ਦੁਆਲੇ ਉਹਨਾਂ ਨੇ ਪਰਕਰਮਾ ਕੀਤੀ, ਉਹਦੇ ਫੇਰੇ ਲਏ ਨੇ।
ਕੁਝ ਵਿਦਵਾਨ ਸੱਜਣਾ ਨੇ ਇਹ ਦਾਅਵਾ ਕੀਤਾ ਵੀ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇੱਕ ਕਾਗਜ਼ ਦੇ ਉੱਪਰ ਇੱਕ ਓੰਕਾਰ ਲਿਖਿਆ ਤੇ ਉਹਦੇ ਦੁਆਲੇ ਉਹਨਾਂ ਨੇ ਪਰਕਰਮਾ ਕੀਤੀ, ਉਹਦੇ ਫੇਰੇ ਲਏ ਨੇ।
ਤੇ ਕੁਝ ਵਿਦਵਾਨ ਸੱਜਣਾ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਮਾਤਾ ਸੁਲੱਖਣੀ ਜੀਆਂ ਦੇ ਨਾਲ ਆਪਣੀ ਸ਼ਾਦੀ ਦਾ ਜਿਹੜਾ ਕਾਰਜ ਸੀ ਮੁਕੰਮਲ ਕਰ ਲਿਆ।
ਤੇ ਕੁਝ ਵਿਦਵਾਨ ਸੱਜਣਾ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਮਾਤਾ ਸੁਲੱਖਣੀ ਜੀਆਂ ਦੇ ਨਾਲ ਆਪਣੀ ਸ਼ਾਦੀ ਦਾ ਜਿਹੜਾ ਕਾਰਜ ਸੀ ਮੁਕੰਮਲ ਕਰ ਲਿਆ, ਜਿਹਦੇ ਬਾਬਤ ਦੋ ਕਥਨ ਆਪਾਂ ਨੂੰ ਆਉਂਦੇ ਨੇ ਪੜ੍ਹਨ ਦੇ ਵਿੱਚ, ਸਮਝਣ ਦੇ ਵਿੱਚ।
ਜਿਹਦੇ ਬਾਬਤ ਦੋ ਕਥਨ ਆਪਾਂ ਨੂੰ ਆਉਂਦੇ ਨੇ ਪੜ੍ਹਨ ਦੇ ਵਿੱਚ, ਸਮਝਣ ਦੇ ਵਿੱਚ। ਸੁਭਾਵਿਕ ਹੈ ਦੋ ਪਿੰਡਾਂ ਤੋਂ ਲੋਕ ਗਏ ਨੇ, ਚੌਂ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ ਨੇ।
ਸੁਭਾਵਿਕ ਹੈ ਦੋ ਪਿੰਡਾਂ ਤੋਂ ਲੋਕ ਗਏ ਨੇ, ਚੌਂ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ ਨੇ।
ਸੁਲਤਾਨਪੁਰ ਲੋਧੀ ਤੋਂ ਵੀ ਪੰਚਾਇਤ ਗਈ ਹੈ, ਇਥੋਂ ਤੱਕ ਤਲਵੰਡੀ ਤੋਂ ਵੀ ਪੰਚਾਇਤ ਆਈ ਹੈ, ਪੱਖੋ ਕੇ ਰੰਧਾਵੇ ਤੋਂ ਪੰਚ ਸਰਪੰਚ ਆਏ ਨੇ, ਬਟਾਲੇ ਦੇ ਪੰਚ ਸਰਪੰਚ ਨੇ।
ਸੁਲਤਾਨਪੁਰ ਲੋਧੀ ਤੋਂ ਵੀ ਪੰਚਾਇਤ ਗਈ ਹੈ, ਇੱਥੋਂ ਤੱਕ ਤਲਵੰਡੀ ਤੋਂ ਵੀ ਪੰਚਾਇਤ ਆਈ ਹੈ, ਪੱਖੋ ਕੇ ਰੰਧਾਵੇ ਤੋਂ ਪੰਚ ਸਰਪੰਚ ਆਏ ਨੇ, ਬਟਾਲੇ ਦੇ ਪੰਚ ਸਰਪੰਚ ਨੇ।
ਇੰਨੇ ਮੋਹਤਵਾਰ ਸੱਜਣਾ ਦੇ ਵਿੱਚ ਦੋਵੇਂ ਪਰਿਵਾਰ ਆਹਮੇ ਸਾਹਮਣੇ ਬੈਠ ਗਏ ਨੇ।
ਇੰਨੇ ਮੋਹਤਵਾਰ ਸੱਜਣਾ ਦੇ ਵਿੱਚ ਦੋਵੇਂ ਪਰਿਵਾਰ ਆਹਮਣੇ ਸਾਹਮਣੇ ਬੈਠ ਗਏ ਨੇ।
ਜਿਹਦੇ ਵਿੱਚ ਪਹਿਲਾਂ ਬਾਬਾ ਮੂਲ ਚੰਦ ਜੀਆਂ ਨੇ ਖੜੇ ਹੋ ਕੇ ਇਹ ਬੇਨਤੀ ਕੀਤੀ ਵੀ ਹਾਂ, ਅਸੀਂ ਆਪਣੀ ਪੂਰੀ ਮਨ ਦੀ ਇੱਛਾ ਦੇ ਨਾਲ, ਤਸੱਲੀ ਦੇ ਨਾਲ ਆਪਣੀ ਬੱਚੀ ਦਾ ਵਿਵਾਹ ਹੈ ਜਿਹੜਾ ਵੀ ਮਹਿਤਾ ਕਲਿਆਣ ਦਾਸ ਜੀਆਂ ਦੇ ਪੁੱਤਰ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਕਰਨ ਲੱਗੇ ਹਾਂ, ਤੇ ਅਸੀਂ ਇਹ ਜ਼ਿੰਮੇਵਾਰੀ ਅੱਜ ਤੋਂ ਬਾਅਦ ਆਪਣੀ ਬੱਚੀ ਦਾ ਪੱਲਾ ਇਹਨਾਂ ਦੇ ਹੱਥ ਦਿੰਦੇ ਹਾਂ
ਜਿਹਦੇ ਵਿੱਚ ਪਹਿਲਾਂ ਬਾਬਾ ਮੂਲ ਚੰਦ ਜੀਆਂ ਨੇ ਖੜੇ ਹੋ ਕੇ ਇਹ ਬੇਨਤੀ ਕੀਤੀ ਵੀ ਹਾਂ, ਅਸੀਂ ਆਪਣੀ ਪੂਰੀ ਮਨ ਦੀ ਇੱਛਾ ਦੇ ਨਾਲ, ਤਸੱਲੀ ਦੇ ਨਾਲ ਆਪਣੀ ਬੱਚੀ ਦਾ ਵਿਵਾਹ ਹੈ ਜਿਹੜਾ ਵੀ ਮਹਿਤਾ ਕਲਿਆਣ ਦਾਸ ਜੀਆਂ ਦੇ ਪੁੱਤਰ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਕਰਨ ਲੱਗੇ, ਤੇ ਅਸੀਂ ਇਹ ਜ਼ਿੰਮੇਵਾਰੀ ਅੱਜ ਤੋਂ ਬਾਅਦ ਆਪਣੀ ਬੱਚੀ ਦਾ ਪੱਲਾ ਇਹਨਾਂ ਦੇ ਹੱਥ ਦਿੰਦੇ ਹਾਂ
ਵੀ ਸਾਡੀ ਬੱਚੀ ਦੇ ਅੱਜ ਤੋਂ ਬਾਅਦ ਉਹਨਾਂ ਦੀ ਪੂਰਨ ਜ਼ਿੰਮੇਵਾਰੀ, ਉਹਨਾਂ ਦੇ ਆਬਰੂ ਦੇ ਪੱਤ ਦੇ ਜਿੰਨੇ ਭਾਈਵਾਲ ਉਹ ਨਾਨਕ ਦੇਵ ਮਹਾਰਾਜ ਹੋਣਗੇ।
ਵੀ ਸਾਡੀ ਬੱਚੀ ਦੇ ਅੱਜ ਤੋਂ ਬਾਅਦ ਉਹਨਾਂ ਦੀ ਪੂਰਨ ਜ਼ਿੰਮੇਵਾਰੀ, ਉਹਨਾਂ ਦੇ ਆਬਰੂ ਦੇ ਪੱਤ ਦੇ ਜਿੰਨੇ ਭਾਈਵਾਲ ਨਾਨਕ ਦੇਵ ਮਹਾਰਾਜ ਹੋਣਗੇ।
ਇਤਿਹਾਸ ਲਿਖਦਾ ਫਿਰ ਮਹਿਤਾ ਕਲਿਆਣ ਦਾਸ ਜੀਆਂ ਨੇ ਖੜੇ ਹੋ ਕੇ ਇਹ ਬਚਨ ਪ੍ਰਵਾਨ ਕਰਿਆ ਵੀ ਹਾਂ, ਅਸੀਂ ਮੂਲ ਚੰਦ ਜੀਆਂ ਦੇ ਇਸ ਜਿਹੜੀ ਉਹਨਾਂ ਦੀ ਵਿਚਾਰ ਹੈ ਉਹਨੂੰ ਸਵੀਕਾਰ ਕਰਦੇ ਹਾਂ।
ਇਤਿਹਾਸ ਲਿਖਦਾ ਫਿਰ ਮਹਿਤਾ ਕਲਿਆਣ ਦਾਸ ਜੀਆਂ ਨੇ ਖੜੇ ਹੋ ਕੇ ਇਹ ਬਚਨ ਪ੍ਰਵਾਨ ਕਰਿਆ ਵੀ ਹਾਂ, ਅਸੀਂ ਮੂਲ ਚੰਦ ਜੀਆਂ ਦੇ ਇਸ ਜਿਹੜੀ ਉਹਨਾਂ ਦੀ ਵਿਚਾਰ ਹੈ ਉਹਨੂੰ ਸਵੀਕਾਰ ਕਰਦੇ ਹਾਂ।
ਅਸੀਂ ਬੀਬੀ ਸੁਲੱਖਣੀ ਨੂੰ ਆਪਣੀ ਧੀ ਬਣਾ ਕੇ ਰੱਖਾਂਗੇ, ਆਪਣੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਇੱਕ ਨਵਾਂ ਮੈਂਬਰ ਸਵੀਕਾਰ ਕਰਦੇ ਹਾਂ।
ਅਸੀਂ ਬੀਬੀ ਸੁਲੱਖਣੀ ਨੂੰ ਆਪਣੀ ਧੀ ਬਣਾ ਕੇ ਰੱਖਾਂਗੇ, ਆਪਣੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਇੱਕ ਨਵਾਂ ਮੈਂਬਰ ਸਵੀਕਾਰ ਕਰਦੇ ਹਾਂ।
ਜਦੋਂ ਇਸ ਤਰ੍ਹਾਂ ਦੀਆਂ ਵਿਚਾਰਾਂ ਹੋਈਆਂ ਨੇ,
ਜਦੋਂ ਇਸ ਤਰ੍ਹਾਂ ਦੀਆਂ ਵਿਚਾਰਾਂ ਹੋਈਆਂ ਨੇ,
ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਵੀ ਉਸ ਵਕਤ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ, ਜਿਹੜਾ ਆਪਾਂ ਆਖਦੇ ਹਾਂ ਵੀ ਇੱਕ ਓੰਕਾਰ ਦੇ ਦੁਆਲੇ ਉਹਨਾਂ ਦਾ ਵਿਵਾਹ ਹੋਇਆ, ਉਹਨਾਂ ਨੇ ਇੱਕ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਬਚਨ ਕੀਤਾ ਸੀ ਵੀ ਅਸੀਂ ਆਪਣੇ ਪਤੀ ਬ੍ਰਤਾ ਧਰਮ ਦੇ ਵਿੱਚ ਪਰਪੱਕ ਰਵਾਂਗੇ ਤੇ ਅਸੀਂ ਅੱਜ ਤੋਂ ਬਾਅਦ ਇਹ ਰਿਸ਼ਤੇ ਨੂੰ ਸਵੀਕਾਰ ਕਰਦੇ ਹਾਂ।
ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਵੀ ਉਸ ਵਕਤ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ, ਜਿਹੜਾ ਆਪਾਂ ਆਖਦੇ ਹਾਂ ਵੀ ਇੱਕ ਓੰਕਾਰ ਦੇ ਦੁਆਲੇ ਉਹਨਾਂ ਦਾ ਵਿਵਾਹ ਹੋਇਆ, ਉਹਨਾਂ ਨੇ ਇੱਕ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਬਚਨ ਕੀਤਾ ਸੀ ਵੀ ਅਸੀਂ ਆਪਣੇ ਪਤੀਬ੍ਰਤਾ ਧਰਮ ਦੇ ਵਿੱਚ ਪਰਪੱਕ ਰਵਾਂਗੇ ਤੇ ਅਸੀਂ ਅੱਜ ਤੋਂ ਬਾਅਦ ਇਹ ਰਿਸ਼ਤੇ ਨੂੰ ਸਵੀਕਾਰ ਕਰਦੇ ਹਾਂ।
ਉਸ ਤੋਂ ਬਾਅਦ ਜਿਹੜੀ ਇੱਕ ਓੰਕਾਰ ਦੇ ਦੁਆਲੇ ਦੀ ਪ੍ਰਥਾ ਹੈ, ਉਹਦਾ ਭਾਵ ਇਹ ਹੈ ਵੀ ਇੱਕ ਬੰਨੇ ਮਾਤਾ ਸੁਲੱਖਣੀ ਜੀ ਖੜੇ ਨੇ, ਗੁਰੂ ਨਾਨਕ ਦੇਵ ਮਹਾਰਾਜ ਖੜੇ ਨੇ, ਪੂਰਾ ਸਾਕ ਸੰਬੰਧੀ ਖੜੇ ਨੇ, ਪਰਿਵਾਰ ਖੜੇ ਨੇ, ਸਾਰੇ ਲੋਕ ਉਸ ਤੇ ਹਾਜ਼ਰ ਨਾਜ਼ਰ।
ਉਸ ਤੋਂ ਬਾਅਦ ਜਿਹੜੀ ਇੱਕ ਓੰਕਾਰ ਦੇ ਦੁਆਲੇ ਦੀ ਪ੍ਰਥਾ ਹੈ, ਉਹਦਾ ਭਾਵ ਇਹ ਹੈ ਵੀ ਇੱਕ ਬੰਨੇ ਮਾਤਾ ਸੁਲੱਖਣੀ ਜੀ ਖੜੇ ਨੇ, ਗੁਰੂ ਨਾਨਕ ਦੇਵ ਮਹਾਰਾਜ ਖੜੇ ਨੇ, ਪੂਰਾ ਸਾਕ ਸੰਬੰਧੀ ਖੜੇ ਨੇ, ਪਰਿਵਾਰ ਖੜੇ ਨੇ, ਸਾਰੇ ਲੋਕ ਉੱਥੇ ਹਾਜ਼ਰ ਨਾਜ਼ਰ।
ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇੱਕ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ, ਹੇ ਦਾਤਾਰ ਪਾਤਸ਼ਾਹ ਪਰਮੇਸ਼ਰ ਜੀਓ, ਆਪ ਜੀਆਂ ਦੀ ਅਪਾਰ ਕਿਰਪਾ ਦੇ ਸਦਕਾ ਵੀ ਅੱਜ ਇਹ ਰਿਸ਼ਤਾ ਅਸੀਂ ਗੰਢਣ ਜਾ ਰਹੇ ਹਾਂ ਤੇ ਰਿਸ਼ਤੇ ਦੇ ਵਿੱਚ ਤੁਸੀਂ ਕਲਾ ਵਰਤਾਉਣੀ, ਆਪ ਸਹਾਈ ਹੋ ਕੇ ਇਹਨਾਂ ਦੋਵਾਂ ਪਰਿਵਾਰਾਂ ਦੀ ਤੋੜ ਨਿਭੇ ਤੇ ਇਹ ਰਿਸ਼ਤਾ ਹੈ ਜਿਹੜਾ ਸਵਾਸਾਂ ਦੇ ਨਾਲ ਨਾਲ ਸਾਡਾ ਨਿਭਦਾ ਜਾਵੇ।
ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇੱਕ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ, ਹੇ ਦਾਤਾਰ ਪਾਤਸ਼ਾਹ ਪਰਮੇਸ਼ਰ ਜੀਓ, ਆਪ ਜੀਆਂ ਦੀ ਅਪਾਰ ਕਿਰਪਾ ਦੇ ਸਦਕਾ ਵੀ ਅੱਜ ਇਹ ਰਿਸ਼ਤਾ ਅਸੀਂ ਗੰਢਣ ਜਾ ਰਹੇ ਹਾਂ ਤੇ ਰਿਸ਼ਤੇ ਦੇ ਵਿੱਚ ਤੁਸੀਂ ਕਲਾ ਵਰਤਾਉਣੀ, ਆਪ ਸਹਾਈ ਹੋ ਕੇ ਇਹਨਾਂ ਦੋਵਾਂ ਪਰਿਵਾਰਾਂ ਦੀ ਤੋੜ ਨਿਭੇ ਤੇ ਇਹ ਰਿਸ਼ਤਾ ਹੈ ਜਿਹੜਾ ਸਵਾਸਾਂ ਦੇ ਨਾਲ ਨਾਲ ਸਾਡਾ ਨਿਭਦਾ ਜਾਵੇ।
ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਦੋਂ ਇਹ ਵਿਚਾਰ ਹੋ ਗਈ ਤੇ ਗੁਰੂ ਨਾਨਕ ਸਾਹਿਬ ਨੇ ਰਿਸ਼ਤਾ ਪ੍ਰਵਾਨ ਕਰਿਆ ਤੇ ਇੱਥੇ ਫਿਰ ਕਹਿੰਦੇ ਬਾਬਾ ਮੂਲ ਚੰਦ ਜੀਆਂ ਨੇ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪੱਲਾ ਆਪਣੀ ਧੀ ਦੇ ਹੱਥ ਫੜਾਇਆ ਸੀ,
ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਦੋਂ ਇਹ ਵਿਚਾਰ ਹੋ ਗਈ ਤੇ ਗੁਰੂ ਨਾਨਕ ਸਾਹਿਬ ਨੇ ਰਿਸ਼ਤਾ ਪ੍ਰਵਾਨ ਕਰਿਆ ਤੇ ਇੱਥੇ ਫਿਰ ਕਹਿੰਦੇ ਬਾਬਾ ਮੂਲ ਚੰਦ ਜੀਆਂ ਨੇ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪੱਲਾ ਆਪਣੀ ਧੀ ਦੇ ਹੱਥ ਫੜਾਇਆ ਸੀ,
ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ।
ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਮੰਨ ਕੇ।
ਸੋ ਇਹ ਰੀਤੀ, ਇਹ ਰਸਮਾਂ ਨਿਭਾਈਆਂ ਗਈਆਂ ਤੇ ਉਸ ਤੋਂ ਬਾਅਦ ਜਦੋਂ ਇਹ ਕਾਰਜ ਮੁਕੰਮਲ ਹੋਏ ਨੇ, ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਾਦੀ ਤੋਂ ਬਾਅਦ ਜਦੋਂ ਵਿਵਾਹ ਹੋ ਗਿਆ ਤੇ ਜੰਝ ਲੈ ਕੇ ਮੁੜ ਸੁਲਤਾਨਪੁਰ ਲੋਧੀ ਆਏ ਨੇ ਤੇ ਜਿਹੜਾ ਜੰਝ ਦਾ ਉਤਾਰਾ ਹੋਇਆ ਏ ਉਹ ਬੇਬੇ ਨਾਨਕੀ ਦੇ ਘਰੇ ਹੋਇਆ।
ਸੋ ਇਹ ਰੀਤੀ, ਇਹ ਰਸਮਾਂ ਨਿਭਾਈਆਂ ਗਈਆਂ ਤੇ ਉਸ ਤੋਂ ਬਾਅਦ ਜਦੋਂ ਇਹ ਕਾਰਜ ਮੁਕੰਮਲ ਹੋਏ ਨੇ, ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਾਦੀ ਤੋਂ ਬਾਅਦ ਜਦੋਂ ਵਿਵਾਹ ਹੋ ਗਿਆ ਤੇ ਜੰਝ ਲੈ ਕੇ ਮੁੜ ਸੁਲਤਾਨਪੁਰ ਲੋਧੀ ਆਏ ਨੇ ਤੇ ਜਿਹੜਾ ਜੰਝ ਦਾ ਉਤਾਰਾ ਹੋਇਆ ਏ ਉਹ ਬੇਬੇ ਨਾਨਕੀ ਦੇ ਘਰੇ ਹੋਇਆ।
ਹੁਣ ਮਾਤਾ ਤ੍ਰਿਪਤਾ ਜੀ ਉਸ ਵਕਤ ਭਾਵੇਂ ਹਾਜ਼ਰ ਨੇ, ਪਰ ਜੋ ਦੁਨਿਆਵੀ ਰੀਤਾਂ ਰਸਮਾਂ ਨੇ ਕਹਿੰਦੇ ਬੇਬੇ ਨਾਨਕੀ ਨੇ ਨਿਭਾਈਆਂ ਸੀ, ਕਿਉਂਕਿ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣਾ ਭਰਾ ਤੇ ਹੈ, ਪਰ ਉਹਨਾਂ ਨੇ ਪੁੱਤਰਾਂ ਦੀ ਤਰ੍ਹਾਂ ਪਿਆਰ ਕੀਤਾ, ਕਿਉਂਕਿ ਬੇਬੇ ਨਾਨਕੀ ਦੇ ਘਰ ਕੋਈ ਸੰਤਾਨ ਨਹੀਂ ਸੀ।
ਮਾਤਾ ਤ੍ਰਿਪਤਾ ਜੀ ਉਸ ਵਕਤ ਭਾਵੇਂ ਹਾਜ਼ਰ ਨੇ, ਪਰ ਜੋ ਦੁਨਿਆਵੀ ਰੀਤਾਂ ਰਸਮਾਂ ਨੇ ਕਹਿੰਦੇ ਬੇਬੇ ਨਾਨਕੀ ਨੇ ਨਿਭਾਈਆਂ ਸੀ, ਕਿਉਂਕਿ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣਾ ਭਰਾ ਤੇ ਹੈ, ਪਰ ਉਹਨਾਂ ਨੇ ਪੁੱਤਰਾਂ ਦੀ ਤਰ੍ਹਾਂ ਪਿਆਰ ਕੀਤਾ, ਕਿਉਂਕਿ ਬੇਬੇ ਨਾਨਕੀ ਦੇ ਘਰ ਕੋਈ ਸੰਤਾਨ ਨਹੀਂ ਸੀ।
ਇਸ ਕਰਕੇ ਇੱਕ ਮਾਂ ਵਾਲੀਆਂ ਉਹਨਾਂ ਨੇ ਸਭੇ ਰਸਮਾਂ ਨਿਭਾਈਆਂ ਨੇ।
ਇਸ ਕਰਕੇ ਇੱਕ ਮਾਂ ਵਾਲੀਆਂ ਉਹਨਾਂ ਨੇ ਸਭੇ ਰਸਮਾਂ ਨਿਭਾਈਆਂ ਨੇ।
ਬੜੀ ਪ੍ਰਸੰਨਤਾ ਹੋਈ ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਾਦੀ ਹੋ ਗਈ, ਉਹਨਾਂ ਦਾ ਵਿਵਾਹ ਹੋਇਆ ਹੈ।
ਬੜੀ ਪ੍ਰਸੰਨਤਾ ਹੋਈ ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਾਦੀ ਹੋ ਗਈ, ਉਹਨਾਂ ਦਾ ਵਿਵਾਹ ਹੋਇਆ ਹੈ।
ਇੱਕ ਇਤਿਹਾਸ ਦਾ ਬੜਾ ਪਿਆਰਾ ਇਹ ਵੀ ਵਾਕ ਹੈ ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਘਰ ਪਹਿਲੇ ਸਾਹਿਬਜ਼ਾਦੇ ਨੇ ਜਨਮ ਲਿਆ, ਬਾਬਾ ਸ੍ਰੀ ਚੰਦ ਜੀਆਂ ਨੇ, ਬਾਬਾ ਸ੍ਰੀ ਚੰਦ ਜੀਆਂ ਦੀ ਸਾਰੀ ਪਰਵਰਿਸ਼ ਬੇਬੇ ਨਾਨਕੀ ਨੇ ਕੀਤੀ ਹੈ।
ਇੱਕ ਇਤਿਹਾਸ ਦਾ ਬੜਾ ਪਿਆਰਾ ਇਹ ਵੀ ਵਾਕ ਹੈ ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਘਰ ਪਹਿਲੇ ਸਾਹਿਬਜ਼ਾਦੇ ਨੇ ਜਨਮ ਲਿਆ, ਬਾਬਾ ਸ੍ਰੀ ਚੰਦ ਜੀਆਂ ਨੇ, ਬਾਬਾ ਸ੍ਰੀ ਚੰਦ ਜੀਆਂ ਦੀ ਸਾਰੀ ਪਰਵਰਿਸ਼ ਬੇਬੇ ਨਾਨਕੀ ਨੇ ਕੀਤੀ ਹੈ।
ਬਾਬਾ ਸ੍ਰੀ ਚੰਦ ਜੀਆਂ ਦੀ ਪਰਵਰਿਸ਼ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਦੀ ਬੇਬੇ ਨਾਨਕੀ ਨੇ ਕੀਤੀ ਹੈ।
ਬਾਬਾ ਸ੍ਰੀ ਚੰਦ ਜੀਆਂ ਦੀ ਪਰਵਰਿਸ਼ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਦੀ ਬੇਬੇ ਨਾਨਕੀ ਨੇ ਕੀਤੀ ਹੈ।
ਉਹਨਾਂ ਨੂੰ ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਬਾਬਾ ਸ੍ਰੀ ਚੰਦ ਉਹਨਾਂ ਦੀ ਗੋਦ ਪਾਇਆ ਸੀ।
ਉਹਨਾਂ ਨੂੰ ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਬਾਬਾ ਸ੍ਰੀ ਚੰਦ ਉਹਨਾਂ ਦੀ ਗੋਦ ਪਾਇਆ ਸੀ।
ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਹੀ ਵਧੀਕ ਸਮਾਂ ਰਹੇ ਨੇ।
ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਹੀ ਵਧੀਕ ਸਮਾਂ ਰਹੇ ਨੇ।
ਜਿੰਨਾ ਸਮਾਂ ਉਹਨਾਂ ਦੇ ਬੱਚੇ ਥੋੜ੍ਹੇ ਉਡਾਰ ਨਹੀਂ ਹੋਏ, ਸਿਆਣੇ ਨਹੀਂ ਹੋਏ, ਉਹਨਾਂ ਸਮਾਂ ਗੁਰੂ ਨਾਨਕ ਦੇਵ ਮਹਾਰਾਜ ਦੇਸ ਪ੍ਰਦੇਸ਼ ਦਾ ਦੌਰਾ ਨਹੀਂ ਕੀਤਾ, ਕਿਉਂਕਿ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ
ਜਿੰਨਾ ਸਮਾਂ ਉਹਨਾਂ ਦੇ ਬੱਚੇ ਥੋੜ੍ਹੇ ਉਡਾਰ ਨਹੀਂ ਹੋਏ, ਸਿਆਣੇ ਨਹੀਂ ਹੋਏ, ਉਹਨਾਂ ਸਮਾਂ ਗੁਰੂ ਨਾਨਕ ਦੇਵ ਮਹਾਰਾਜ ਦੇਸ ਪ੍ਰਦੇਸ਼ ਦਾ ਦੌਰਾ ਨਹੀਂ ਕੀਤਾ, ਕਿਉਂਕਿ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ
ਜੋ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਭਾਈ ਗੁਰਦਾਸ ਦੇ ਕਲਮ ਦੇ ਵਿੱਚੋਂ ਪੜ੍ਹਿਆ ਏ ਵੀ ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਿਹਸਤ ਪ੍ਰਧਾਨ ਹੈ।
ਜੋ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਭਾਈ ਗੁਰਦਾਸ ਦੇ ਕਲਮ ਦੇ ਵਿੱਚੋਂ ਪੜ੍ਹਿਆ ਏ ਵੀ ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ।
ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਇਹ ਗੱਲ ਡੰਕੇ ਦੀ ਚੋਟ ਤੇ ਆਖੀ ਵੀ ਸਾਰੇ ਧਰਮਾਂ ਦੇ ਵਿੱਚੋਂ ਗ੍ਰਿਹਸਤ ਨੂੰ ਪ੍ਰਧਾਨਤਾ ਹੈ, ਤੇ ਗੁਰੂ ਨਾਨਕ ਸਾਹਿਬ ਨੇ ਆਪ ਵੀ ਗ੍ਰਿਹਸਤ ਧਾਰਨ ਕਰਿਆ, ਤੇ ਗੁਰੂ ਨਾਨਕ ਗ੍ਰਿਹਸਤ ਤੋਂ ਬਾਗੀ ਨਹੀਂ ਹੈ।
ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਇਹ ਗੱਲ ਡੰਕੇ ਦੀ ਚੋਟ ਤੇ ਆਖੀ ਵੀ ਸਾਰੇ ਧਰਮਾਂ ਦੇ ਵਿੱਚੋਂ ਗ੍ਰਸਤ ਨੂੰ ਪ੍ਰਧਾਨਤਾ ਹੈ, ਤੇ ਗੁਰੂ ਨਾਨਕ ਸਾਹਿਬ ਨੇ ਆਪ ਵੀ ਗ੍ਰਸਤ ਧਾਰਨ ਕਰਿਆ, ਤੇ ਗੁਰੂ ਨਾਨਕ ਗ੍ਰਸਤ ਤੋਂ ਬਾਗੀ ਨਹੀਂ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਬੱਚੇ ਥੋੜ੍ਹੇ ਸਿਆਣੇ ਹੋ ਗਏ, ਸੂਝਵਾਨ ਹੋ ਗਏ, ਉਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਫਿਰ ਕੌਤਕ ਰਚਾਇਆ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਬੱਚੇ ਥੋੜ੍ਹੇ ਸਿਆਣੇ ਹੋ ਗਏ, ਸੂਝਵਾਨ ਹੋ ਗਏ, ਉਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਫਿਰ ਕੌਤਕ ਰਚਾਇਆ।
ਤਿੰਨ ਦਿਨ ਵੇਈਂ ਨਦੀ ਦੇ ਵਿੱਚ ਇਕਾਂਤ ਵਾਸ ਕਰਿਆ, ਸਤਨਾਮ ਦਾ ਹੋਕਾ ਦਿੱਤਾ ਤੇ ਪਹਿਲੀ ਉਦਾਸੀ ਆਰੰਭ ਕਰੀ।
ਤਿੰਨ ਦਿਨ ਵੇਈਂ ਨਦੀ ਦੇ ਵਿੱਚ ਇਕਾਂਤ ਵਾਸ ਕਰਿਆ, ਸਤਨਾਮ ਦਾ ਹੋਕਾ ਦਿੱਤਾ ਤੇ ਪਹਿਲੀ ਉਦਾਸੀ ਆਰੰਭ ਕਰੀ।
ਜਦੋਂ ਉਹਨਾਂ ਦੇ ਬੱਚੇ ਸਿਆਣੇ ਹੋ ਗਏ ਸਨ,
ਜਦੋਂ ਉਹਨਾਂ ਦੇ ਬੱਚੇ ਸਿਆਣੇ ਹੋ ਗਏ ਸਨ,
ਜਦੋਂ ਉਹਨਾਂ ਦੇ ਬੱਚੇ ਆਪਣੀ ਮਾਂ ਦੀ ਦੇਖ ਰੇਖ ਕਰ ਸਕਦੇ ਨੇ, ਆਪਣੀ ਮਾਂ ਦੀ ਅਗਵਾਈ ਕਰ ਸਕਦੇ ਨੇ, ਬੇਬੇ ਨਾਨਕੀ ਦੇ ਘਰ ਦਾ ਖਿਆਲ ਰੱਖ ਸਕਦੇ ਨੇ, ਉਦੋਂ ਗੁਰੂ ਨਾਨਕ ਦੇਵ ਮਹਾਰਾਜ ਘਰੋਂ ਤੁਰੇ ਨੇ।
ਜਦੋਂ ਉਹਨਾਂ ਦੇ ਬੱਚੇ ਆਪਣੀ ਮਾਂ ਦੀ ਦੇਖ ਰੇਖ ਕਰ ਸਕਦੇ ਨੇ, ਆਪਣੀ ਮਾਂ ਦੀ ਅਗਵਾਈ ਕਰ ਸਕਦੇ ਨੇ, ਬੇਬੇ ਨਾਨਕੀ ਦੇ ਘਰ ਦਾ ਖਿਆਲ ਰੱਖ ਸਕਦੇ ਨੇ, ਉਦੋਂ ਗੁਰੂ ਨਾਨਕ ਦੇਵ ਮਹਾਰਾਜ ਘਰੋਂ ਤੁਰੇ ਨੇ।
ਭਾਵ ਉਹਨਾਂ ਨੇ ਗ੍ਰਿਹਸਤ ਨੂੰ ਵੀ ਸਾਂਭਿਆ ਏ, ਪਰਿਵਾਰ ਦੀ ਵੀ ਪੂਰੀ ਤਨਦੇਹੀ ਦੇ ਨਾਲ ਸੰਭਾਲ ਕੀਤੀ ਹੈ, ਤੇ ਹੁਣ ਚੜ੍ਹਿਆ ਸ਼ੋਧਣ ਧਰਤ ਲੁਕਾਈ, ਹੁਣ ਲੁਕਾਈ ਦਾ ਵੀ ਪਾਰ ਉਤਾਰਾ ਕਰ ਰਹੇ ਨੇ।
ਭਾਵ ਉਹਨਾਂ ਨੇ ਗ੍ਰਸਤ ਨੂੰ ਵੀ ਸਾਂਭਿਆ ਏ, ਪਰਿਵਾਰ ਦੀ ਵੀ ਪੂਰੀ ਤਨਦੇਹੀ ਦੇ ਨਾਲ ਸੰਭਾਲ ਕੀਤੀ ਹੈ, ਤੇ ਹੁਣ ਚੜ੍ਹਿਆ ਸ਼ੋਧਨ ਧਰਤ ਲੁਕਾਈ, ਹੁਣ ਲੁਕਾਈ ਦਾ ਵੀ ਪਾਰ ਉਤਾਰਾ ਕਰ ਰਹੇ ਨੇ।
ਸਰਬ ਕਲਾ ਸਮਰੱਥ ਹਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ।
ਸਰਬ ਕਲਾ ਸਮਰੱਥ ਹਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ।
ਸੋ ਅੱਜ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਵਿਵਾਹ ਪੁਰਬ ਹੈ।
ਸੋ ਅੱਜ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਵਿਵਾਹ ਪੁਰਬ ਹੈ।
ਇੱਕ ਵਾਰ ਫਿਰ ਤੋਂ ਆਪ ਸਰਬੱਤ ਸੰਗਤ ਨੂੰ ਸੱਚੇ ਪਾਤਸ਼ਾਹ ਦੇ ਪਾਵਨ ਵਿਵਾਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਇੱਕ ਵਾਰ ਫਿਰ ਤੋਂ ਆਪ ਸਰਬੱਤ ਸੰਗਤ ਨੂੰ ਸੱਚੇ ਪਾਤਸ਼ਾਹ ਦੇ ਪਾਵਨ ਵਿਵਾਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਤੇ ਆਪਾਂ ਨੇ ਅਰਦਾਸ ਬੇਨਤੀ ਇਹੋ ਕਰਨੀ ਹੈ, ਹੇ ਸੱਚੇ ਪਾਤਸ਼ਾਹ, ਜਿਵੇਂ ਤੁਹਾਡਾ ਇੱਕ ਰਿਸ਼ਤਾ ਜੁੜਿਆ ਬਾਬਾ ਮੂਲ ਚੰਦ ਜੀਆਂ ਦੇ ਪਰਿਵਾਰ ਨਾਲ, ਕਿਤੇ ਸਾਡਾ ਵੀ ਤੁਹਾਡੇ ਚਰਨਾਂ ਨਾਲ ਰਿਸ਼ਤਾ ਜੁੜ ਜਾਵੇ, ਸਾਡੀ ਸੁਰਤ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਨਾਲ ਇੱਕ ਮਿੱਕ ਹੋ ਜਾਵੇ ਤੇ ਸਾਡਾ ਵੀ ਕਿਤੇ ਪਾਰ ਉਤਾਰਾ ਹੋ ਜਾਵੇਗਾ।
ਤੇ ਆਪਾਂ ਨੇ ਅਰਦਾਸ ਬੇਨਤੀ ਇਹੋ ਕਰਨੀ ਹੈ, ਹੇ ਸੱਚੇ ਪਾਤਸ਼ਾਹ, ਜਿਵੇਂ ਤੁਹਾਡਾ ਇੱਕ ਰਿਸ਼ਤਾ ਜੁੜਿਆ ਬਾਬਾ ਮੂਲ ਚੰਦ ਜੀਆਂ ਦੇ ਪਰਿਵਾਰ ਨਾਲ, ਕਿਤੇ ਸਾਡਾ ਵੀ ਤੁਹਾਡੇ ਚਰਨਾਂ ਨਾਲ ਰਿਸ਼ਤਾ ਜੁੜ ਜਾਵੇ, ਸਾਡੀ ਸੁਰਤ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਨਾਲ ਇੱਕ ਮਿੱਕ ਹੋ ਜਾਵੇ ਤੇ ਸਾਡਾ ਵੀ ਕਿਤੇ ਪਾਰ ਉਤਾਰਾ ਹੋ ਜਾਵੇ।
ਇਸ ਕਰਕੇ ਆਓ ਸੁਰਤ ਕਰਕੇ ਸ਼ਬਦ ਦਾ ਮੇਲ ਹਾਸਲ ਕਰੀਏ, ਗੁਰੂ ਨਾਨਕ ਦੇ ਸ਼ਬਦਾਂ ਨੂੰ ਆਪਣੀ ਸੁਰਤ ਦੇ ਵਿੱਚ ਵਸਾ ਕੇ ਜੀਵਨ ਪੰਧ ਦੇ ਉੱਪਰ ਅਗਲਾ ਸਫ਼ਰ ਤੈਅ ਕਰੀਏ।
ਇਸ ਕਰਕੇ ਆਓ ਸੁਰਤ ਕਰਕੇ ਸ਼ਬਦ ਦਾ ਮੇਲ ਹਾਸਲ ਕਰੀਏ, ਗੁਰੂ ਨਾਨਕ ਦੇ ਸ਼ਬਦਾਂ ਨੂੰ ਆਪਣੀ ਸੁਰਤ ਦੇ ਵਿੱਚ ਵਸਾ ਕੇ ਜੀਵਨ ਪੰਧ ਦੇ ਉੱਪਰ ਅਗਲਾ ਸਫ਼ਰ ਤੈਅ ਕਰੀਏ।
ਸਤਿਗੁਰੂ ਕਿਰਪਾ ਕਰਨਗੇ, ਇਹ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਜਾਵੇਗਾ।
ਸਤਿਗੁਰੂ ਕਿਰਪਾ ਕਰਨਗੇ, ਇਹ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਜਾਵੇ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ।
ਸਾਧ ਸੰਗਤ ਜੀਓ, ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਪਾਵਨ ਅਸਥਾਨਾਂ ਦੇ ਉੱਪਰ ਡੇਰਾ ਕਾਰ ਸੇਵਾ ਦੇ ਵੱਲੋਂ ਨਿਰੰਤਰ ਸੇਵਾਵਾਂ ਜਾਰੀ ਹਨ।
ਸਾਧ ਸੰਗਤ ਜੀਓ, ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਪਾਵਨ ਅਸਥਾਨਾਂ ਦੇ ਉੱਪਰ ਡੇਰਾ ਕਾਰ ਸੇਵਾ ਦੇ ਵੱਲੋਂ ਨਿਰੰਤਰ ਸੇਵਾਵਾਂ ਜਾਰੀ ਹਨ।
ਪੰਥ ਰਤਨ ਬਾਬਾ ਹਰਬੰਸ ਸਿੰਘ ਜੀਆਂ ਦੇ ਜਥੇ ਵੱਲੋਂ ਉਹਨਾਂ ਦੇ ਵਰਸਾਏ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਔਰ ਗੁਰਦੁਆਰਾ ਕੋਤਵਾਲੀ ਸਾਹਿਬ ਇਹਨਾਂ ਅਸਥਾਨਾਂ ਦੇ ਮੁੱਖ ਸੇਵਾਦਾਰ ਬਾਬਾ ਸੁਰਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਸੇਵਾਵਾਂ ਨਿਭਾ ਰਹੇ ਨੇ।
ਪੰਥ ਰਤਨ ਬਾਬਾ ਹਰਬੰਸ ਸਿੰਘ ਜੀਆਂ ਦੇ ਜਥੇ ਵੱਲੋਂ ਉਹਨਾਂ ਦੇ ਵਰਸਾਏ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਔਰ ਗੁਰਦੁਆਰਾ ਕੋਤਵਾਲੀ ਸਾਹਿਬ ਇਹਨਾਂ ਅਸਥਾਨਾਂ ਦੇ ਮੁੱਖ ਸੇਵਾਦਾਰ ਬਾਬਾ ਸੁਰਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਸੇਵਾਵਾਂ ਨਿਭਾ ਰਹੇ ਨੇ।
ਅਜੋਕੇ ਸਮੇਂ ਵਿੱਚ ਲੰਗਰ ਹਾਲ ਦੀ ਸੇਵਾ ਹੋ ਰਹੀ ਹੈ, ਜਿਹਦੇ ਲਈ ਪੱਥਰ, ਟਾਈਲਾਂ, ਸੀਮੈਂਟ, ਰੇਤੇ ਦੀ ਬੜੀ ਲੋੜ ਹੈ।
ਅਜੋਕੇ ਸਮੇਂ ਵਿੱਚ ਲੰਗਰ ਹਾਲ ਦੀ ਸੇਵਾ ਹੋ ਰਹੀ ਹੈ, ਜਿਹਦੇ ਲਈ ਪੱਥਰ, ਟਾਈਲਾਂ, ਸੀਮੈਂਟ, ਰੇਤੇ ਦੀ ਬੜੀ ਲੋੜ ਹੈ।
ਸੋ ਸੰਗਤਾਂ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਣ, ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਸੋ ਸੰਗਤਾਂ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਣ, ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ,
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰਾ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰਾ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ।
ਜਿਨੀ ਨਾਮ ਧਿਆਇਆ ਗਏ,
ਜਿਨੀ ਨਾਮ ਧਿਆਇਆ ਗਏ,
ਨਾਨਕ ਤੇ ਮੁਖ ਉਜਲੇ,
ਨਾਨਕ ਤੇ ਮੁਖ ਉਜਲੇ,
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ।